ਲੈ ਦੇਖ ਲੈ, ਜਦੋਂ ਮੀਂਹ ਮੰਗਦੇ ਸੀ ਰੱਬ ਨੇ ਪਾਇਆ ਨਹੀਂ, ਤੇ ਹੁਣ ਪ੍ਰਮਾਤਮਾ ਬੰਦ ਹੀ ਨਹੀਂ ਕਰਦਾ। ਇਹ ਵੀ ਮਹਾਰਾਜ ਦੇ ਰੰਗ ਹੈ। ਅੱਧਾ ਪੰਜਾਬ ਡੁੱਬ ਗਿਆ, ਸਾਰਾ ਪਾਕਿਸਤਾਨ ਡੁੱਬ ਗਿਆ। ਉਹ ਤਾਂ ਜਿਉਂਦੇ ਰਹਿਣ ਭਰਾ ਸਾਡੇ, ਕਹਿੰਦੇ ਕੋਈ ਚੱਕਰ ਹੀ ਨਹੀਂ, ਫੱਟ ਚੱਕ ਤੇ ਪਾਣੀ ਉਧਰ ਵਗ ਗਿਆ। ਨਾ ਸਰਕਾਰਾਂ ਕੰਮ ਆਈਆਂ, ਉਹ ਨਾ ਕੋਈ ਹੋਰ ਆਇਆ। ਇਹਨਾਂ ਨਾਲ ਤਾਂ ਸਿੰਗਰ ਹੀ ਚੰਗੇ ਆ। ਦਲਜੀਤ ਸਾਡਾ ਭਰਾ ਕਹਿੰਦਾ ਦਸ ਪਿੰਡ ਮੈਨੂੰ ਦੇ ਦਿਓ, ਹੈਂ। ਐਵੇਂ ਵਿਰਕ ਕਹਿੰਦਾ ਇੰਨੇ ਪਿੰਡ ਮੈਨੂੰ ਦੇ ਦਿਓ। ਕਿੰਨੇ ਚੰਗੇ ਆ ਵਿਚਾਰੇ। ਸਾਡਾ ਸੁਖਬੀਰ ਸਿੰਘ ਬਾਦਲ ਉਹ ਵੀ ਵਿਚਾਰਾ ਲੋਕਾਂ ਦੀ ਮਦਦ ਕਰਦਾ ਫਿਰਦਾ। ਮਹਾਰਾਜ ਦੇ ਰੰਗ ਆ, ਪਤਾ ਨਹੀਂ ਕਿੱਦੇ ਬੰਦ ਕਰੂਗਾ। ਮੈਂ ਤਾਂ ਤਿੰਨ ਕਿੱਲੇ ਠੇਕੇ ਤੇ ਵੀ ਲਈ ਬੈਠਾ, ਮੇਰਾ ਤਾਂ ਠੇਕਾ ਵੀ ਨਹੀਂ ਮੁੜਨਾ ਐਤਕੀ। ਕੀ ਕਰਾਂਗੇ? ਨਾ ਕਿਸੇ ਨੂੰ ਕਹਿ ਸਕਦੇ ਆ ਵੀ ਬਾਈ ਅਗਲੀ ਵਾਰੀ ਦੇ ਦਾਂਗੇ। ਹੁਣ ਠੇਕੇ ਵਾਲੇ ਦਾ ਠੇਕਾ ਲੈਣੀ ਆ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ। ਚਲ ਕੋਈ ਗੱਲ ਨਹੀਂ, ਜਿੱਥੇ ਸਾਰੀ ਦੁਨੀਆ ਦੁਨੀਆ ਦੇ ਨਾਲ ਹੀ ਆ ਬਾਈ, ਆਪਾਂ ਕਿਹੜਾ ਵੱਖ ਆ। ਜਿਵੇਂ ਮਹਾਰਾਜ ਨੂੰ ਮਨਜ਼ੂਰ ਹੋਊਗਾ ਉਵੇਂ ਹੋ ਜਾਊਗਾ।
ਹਾਏ ਹਾਏ, ਝਾੜੂ ਲਾ ਕੇ ਨਾ।
ਲੈ ਦੇਖ ਲੈ, ਇੱਥੇ ਹੱਥ ਪੱਲਾ ਜਾਂ ਮਾਰੀ ਜਾਏਂਗੀ ਤੇ ਕੱਪੜਾ ਢੇਰ ਲੱਗਿਆ ਪਿਆ ਤੇ ਉਹ ਤੇਰੀ ਮਾਂ ਤਾਂ ਹੋਊਗੀ।
ਨਾ ਬਾਂਹ ਤੇ ਜਾਣ ਵਾਲੀ ਕਿਹੜੀ ਗੱਲ ਆ? ਹੈ ਨਾ ਤੂੰ ਪਹਿਲੀ ਕੀ ਕਰਦੀ ਆ ਤੇ ਤੂੰ ਧੋ ਲੇਂਗੀ ਤਾਂ ਕੀ ਹੋ ਜਾਊਗਾ?
ਮੈਂ ਕਿਉਂ ਤਾਂ ਮੈਂ ਮੈਨੂੰ ਕੀ ਲੋੜ ਹੈ ਕਿ ਤੇ- ਫਿਰ ਤੇਰਾ ਕੀ ਅਸੀਂ ਢੀਲ ਪੂੰਝਣਾ ਹੈਗਾ? ਮੇਰੀ ਗੱਲ ਸੁਣ, ਮੈਨੂੰ ਰੋਟੀ ਦਾ ਟਾਈਮ ਤੇ ਕੀ ਦੇਣੀ ਸੀ? ਦਵਾਈ ਗਲਣੀ ਹੈ, ਮੈਂ ਤੈਨੂੰ ਐ ਤਾਂ ਪਤਾ ਨਾ ਵੀ ਦਵਾਈ ਲੈਣੀ ਹੈ ਉਹਨੇ।
ਨਹੀਂ ਨਹੀਂ ਕਿਧਰੇ ਕੁਛ ਨਹੀਂ ਹੁੰਦਾ, ਸਾਰੇ ਤੇਰੇ ਡਰਾਮੇ ਆ।
ਹੁੰਦਾ ਨਹੀਂ ਕਿਧਰੇ। ਅੱਛਾ, ਮੈਨੂੰ ਕਰਕੇ ਤੂੰ ਰਾਜੀ ਹੈ? ਮੈਨੂੰ ਕੁਛ ਹੋ ਜੇ ਫੇਰ ਖੁਸ਼ ਰਹੇਂਗੀ ਬਾਲੀ?
ਨਹੀਂ ਮੈਂ ਤਾਂ ਕਹਿੰਨੀ ਆ ਹੋ ਜੇ ਤੈਨੂੰ ਮੇਰਾ ਖੜਾ ਛੁੱਟ ਜੇ, ਪਰ ਤੈਨੂੰ ਹੁੰਦਾ ਹੀ ਨਹੀਂ।
ਨਹੀਂ ਹੁੰਦਾ ਐ ਨਹੀਂ ਤੇਰੇ ਹੱਥ ਬੰਨ੍ਹਣ ਨਾਲ ਰੱਬ ਸੁਣਦਾ, ਰੱਬ ਮੇਰੀ ਵੀ ਸੁਣਦਾ ਹੈਗਾ।
ਉਹੀ ਤਾਂ ਗੱਲ ਆ, ਉਹੀ ਤਾਂ ਕਹਿੰਨੀ ਆ ਵੀ ਸੁਣ ਲਾ, ਤੜਕੀ ਲੱਗ ਜਾਂਦੀ ਆ ਕੈਂ ਕੈਂ ਕਰਨ।
ਨਾ ਟਾਈਮ ਕਿੰਨਾ ਹੋ ਗਿਆ, ਹਲੇ ਤੇਰਾ ਝਾੜੂ ਨਹੀਂ ਲੱਗਿਆ। ਕਦੋਂ ਤੂੰ ਰੋਟੀ ਬਣਾਈ, ਕਦੋਂ ਤੂੰ ਕੱਪੜੇ ਧੋਤੇ। ਕੋਈ ਆਏਗਾ ਦਾ ਘਰ ਹੈ, ਕੋਈ ਆ ਜਾਂਦਾ ਹੈ, ਅਗਲਾ ਕਹਿੰਦਾ ਚੰਗੀ ਭਲੀ ਐ, ਇਹ ਕੰਮ ਹੀ ਨਹੀਂ ਹੁੰਦਾ।
ਜੇ ਤੈਨੂੰ ਇੰਨਾ ਹੀ ਆ ਤਾਂ ਆਪ ਉੱਠ ਕੇ ਹੱਥ ਹਿਲਾ ਲਿਆ ਕਰ, ਸਾਰਾ ਦਿਨ ਆਰਡਰ ਮਾਰਦੀ ਰਹਿਨੀ ਆ।
ਮੈਂ- ਮੈਂ ਨਹੀਂ ਕਰਦੀ ਹੈਗੀ ਡੱਕਾ, ਮੈਂ ਤਾਂ ਬੈਠੀ ਹੁਕਮ ਚਲਾਉਂਗੀ। ਹੁਣ ਨਾ ਮੇਰੀ ਗੱਲ
ਤੇ ਫਿਰ ਵਿੱਚ ਕੰਮ ਜੇ ਚ ਬੋਲ ਵੀ ਨਾ, ਤੈਨੂੰ ਮੈਂ ਦੱਸਤਾ, ਜਦੋਂ ਮੇਰਾ ਕੰਮ ਹੋਗਾ ਨਾ ਉਹਦੀ ਰੋਟੀਆਂ ਪੱਕਣਗੇ, ਪਹਿਲਾਂ ਆਹ ਕੰਮ ਕਰੂੰਗੀ ਫਿਰ ਰੋਟੀਆਂ ਪਕਾਉਂਗੀ। ਜੇ ਬਾਹਲੀ ਕਾਹਲੀ ਆ ਤਾਂ ਉਹ ਪਈ ਆ ਰਸੋਈ, ਜਾ ਕੇ ਬਣਾ ਲਾ।
ਤੇਥੋਂ ਤਾਂ ਹੁੰਦਾ ਹੀ ਨਹੀਂ। ਟਾਈਮ ਦੇਖ ਲੈ ਕੀ ਹੋ ਗਿਆ, ਹੁਣ ਤਾਂ ਕੰਮ ਤੇ ਟਾਈਮ ਨਾ ਨਾ ਤਾਂ ਤੂੰ ਉੱਠੇ, ਉੱਠਦੀ ਤਾਂ ਤੂੰ ਅੱਠ ਵਜੇ, ਕੰਮ ਕਿਹੜੇ ਵੇਲੇ ਹੋ ਰਿਹਾ ਤੇਤੋਂ?
ਹਾਂ ਤੇ ਤੁਹਾਡਾ ਜਿਹੜਾ ਰਾਤ ਨੂੰ ਸਾਰੇ ਲੰਗਰ ਕਾ ਪਕਾ ਕੇ ਸਾਰਾ ਕੁਝ ਕਰਕੇ ਪੈਣੀ ਆ ਹੈ, ਤੇ ਉਹ ਨਹੀਂ ਯਾਦ ਹੈਗਾ ਗਾ।
ਲੰਗਰ ਨੂੰ ਕਿੰਨਾ ਕੁ ਲਾਣਾ ਇੱਥੇ, ਮੈਨੂੰ ਐ ਦੱਸੀ।
ਹਾਂ
ਵੱਡੇ ਅਮ, ਆਹੋ ਵੀ ਇੱਕ ਤਾਂ ਹੁੰਦਾ ਚਾਲੀ ਪੰਜਾਹ ਜਾਣੇ ਆ, ਕਿੰਨੇ ਕੁ ਜਾਣੇ ਤੂੰ ਐ ਦੱਸ ਦੇ।
ਨਹੀਂ ਤੂੰ ਤਾਂ ਕੱਲੀ ਦਸ ਬਰਾਬਰ ਆ।
ਆ ਇੰਨੀਆਂ ਖਾਨੀ ਆ ਮੈਂ।
ਹਾਂ ਇੰਨੀਆਂ ਖਾਨੀਆਂ ਆ ਹੁਣ ਪਾਲੀ ਇਹਦੇ ਘੰਟੇ ਕੁ ਨੂੰ ਫੇਰ ਕਹਿ ਦੇਂਗੀ ਰੋਟੀਆਂ ਹੈਗੀਆਂ, ਫਿਰ ਕਹੇ ਕਿ ਤਾਜ਼ੀਆਂ ਬਣਾ ਕੇ ਦੋ, ਬੀਜੀਆਂ ਤੇ ਮੇਰੇ ਤੋਂ ਚੱਬੀਆਂ ਹੀ ਨਹੀਂ ਜਾਂਦੀਆਂ।
ਸੰਗ ਮੰਨ, ਸੰਗ ਮਾੜੀ ਮੋਟੀ।
ਹਾਂ,
ਮੇਰੀ ਗੱਲ ਸੁਣ ਲੈ, ਜ਼ਬਾਨ ਜੀ ਨਾ ਚਲਾ ਵਾਲੀ ਮੇਰੇ ਮੂਹਰੇ, ਮੇਰੀ ਸੁਣਨ ਦੀ ਆਦਤ ਨਹੀਂ।
ਮੈਨੂੰ ਵੀ ਸੁਣਦੀ ਆਦਤ ਨੀ ਗੀ, ਤੂੰ ਵੀ ਆਦੀ ਜ਼ਬਾਨ ਆਪਦੇ ਕੋਲੇ ਰੱਖ, ਮੈਂ ਕਰੀ ਜਾਂਦੀ ਆ ਨਾ, ਜੇ ਤੈਨੂੰ ਬਾਹਲੀ ਕਾਹਲੀ ਆ ਤਾਂ ਆਪ ਕਰ ਲਾ ਸਾਰਾ ਦਿਨ।
ਕੰਮ ਕਰ ਲੈ ਸਿੱਧੀ ਹੋ ਕੇ। ਹਾਂ ਹਾਂ, ਕਰੀ ਜਾਂਦੀ ਐ। ਮੈਂ ਨਹੀਂ ਕਰਦੀ ਹੈਗੀ, ਤੇਰੀ ਬੰਨੀ ਨਹੀਂ ਹੈਗੀ ਮੈਂ ਤੇਰੀ ਮਾਂ ਦੀ ਵੀ ਮੈਂ ਕੰਮ ਕਰਾਂ।
ਹਾਂ, ਤੇ ਫਿਰ ਮੈਂ ਵੀ ਨਹੀਂ ਡਰਦੀ ਤੇਰੇ ਤੋਂ। ਤੇ ਨਾ ਮਾਂ ਕੋਲੇ ਜਾਣ ਦੀ ਕੀ ਲੋੜ ਆ?
ਜਾਵਾਂ ਨਾ, ਤੇਰੀ ਮਾਂ ਨੇ ਆਹੀ ਸੰਸਕਾਰ ਦਿੱਤੇ ਨੇ ਵੀ ਆਏ ਬੋਲਿਆ ਕਰ ਵੱਡਿਆਂ ਦੇ ਮੂਹਰੇ।
ਹਾਂ ਹਾਂ, ਨਾ ਤੈਨੂੰ ਬਹੁਤ ਤੇਰੀ ਮਾਂ ਨੇ ਸਿਖਾਇਆਗਾ, ਤੇਰੀ ਮਾਂ ਨੇ ਤੈਨੂੰ ਕੀ ਸਿਖਾਇਆ ਵੀ ਆਦੇ ਨੋਹਾਂ ਨਾਲ ਐਂ ਗੱਲ ਕਰਿਆ ਕਰੋ?
ਨਹੀਂ, ਮੇਰੀ ਮੇਰੀ ਮਾਂ ਨੂੰ ਸਿਵਾ ਚੋਂ ਕਿਉਂ ਫਰੋਲਦੀ ਐ? ਉਹਨੇ ਕੀ ਕਰਤਾ ਤੇਰਾ? ਹੁਣ ਤਾਂ ਤੇਰੇ ਦੇਖਿਆ ਵੀ ਨਹੀਂ ਤੈਨੂੰ।
ਨਾ ਤੂੰ ਤੇ ਹਾਂ, ਤੇ ਤੇ ਮੇਰੀ ਮਾਂ ਨੇ ਤੇਰਾ ਕੀ ਕਰਤਾ ਮਾੜਾ ਹੈ?
ਆਹ ਦੇਖ, ਆਹ ਦੇਖ,
ਆ ਜਿਹੜੀ ਸੋਨੇ ਵਰਗੀ ਤੇਰੇ ਤੁਹਾਡੇ ਪੱਲੇ ਪਾਤੀ। ਹਾਂ
ਆਹੋ ਪੱਲੇ ਹੀ ਪਾਈ ਐ, ਹੋਰ ਤਾਂ ਕੋਈ ਚੱਜ ਨਹੀਂ ਹੈਗਾ ਤੈਨੂੰ, ਫਿਰ ਪੱਲੇ ਪਾਈ ਆ। ਉਹ ਤਾਂ ਮੈਨੂੰ ਵੀ ਪਤਾ ਪੱਲੇ ਪਾਤੀ ਲਈ ਬੈਠੇ ਆ।
ਹਾਂ, ਉਹ ਤਾਂ ਫਿਰ ਉਹੀ ਤਾਂ ਗੱਲ ਆ, ਤੁਹਾਡੇ ਮੇਰੇ ਵਰਗੀ ਜੁੜਨੀ ਵੀ ਨਹੀਂ ਸੀ।
ਹਾਂ,
ਐ ਸ਼ੁਕਰ ਕਰੋ ਮੇਰੇ ਮਾਪਿਆਂ ਨੇ ਤੋਰਤੀ ਤੁਹਾਡੇ ਘਰੇ ਮੈਂ।
ਕਿਉਂ ਕਿਉਂ ਕਾਹ ਤੋਂ ਨਹੀਂ ਜੁੜਨੀ ਸੀ?
ਹਾਂ
ਮੇਰਾ ਪੁੱਤ ਸਰਕਾਰੀ ਨੌਕਰੀ ਹੈ, ਤੂੰ ਕਹਿੰਦੀ ਜੁੜਨੀ ਨਹੀਂ ਸੀ। ਖਬਰ ਤੇਥੋਂ ਵਧੀਆ ਜੁੜ ਜਾਂਦੀ, ਪਰ ਅਸੀਂ ਭੇਤ ਛੇਤੀ ਨਹੀਂ ਲੱਗ ਕੇ ਤੈਨੂੰ ਪੁੱਛਿਆ ਨਹੀਂ ਵੀ ਕੰਮ ਧੰਦਾ ਕਰਦੀ ਹੈ ਕਿ ਨਹੀਂ।
ਹਾਂ, ਨੀ ਨੀ ਭੇਤ ਲੈਣ ਨੂੰ ਮੇਰਾ ਕੀ ਲੈਣਾ ਸੀ ਤੂੰ ਭੇਤ? ਨੀ ਦੱਸ ਤਾਂ ਦੇ, ਨੀ ਮੇਰੇ ਵਰਗੀ ਤਾਂ ਕੋਈ ਮਿਲਣੀ ਨਹੀਂ ਸੀ ਤੁਹਾਨੂੰ।
ਕੰਮ ਮੈਂ ਕਰਦੀ ਆ ਮੇਰੇ ਮੁੰਡੇ ਨਾਲ ਗੱਲ ਤੇ ਕਰਾਉਣੀ ਆ ਤੈਨੂੰ ਲੋਟ। ਬਾਹਲੀ ਚਾਂਬਲੀ ਜਾਂਦੀ ਆ, ਤੇਰੀ ਛਿੱਤ ਪਲੇਟ ਹੋਣੀ ਚਾਹੀਦੀ ਅੱਜ।
ਐ ਕਿਵੇਂ ਮੈਨੂੰ ਹੱਥ ਲਾ ਹੱਥ ਹੀ ਲਾ ਕੇ ਦੇਖੇ, ਉਹਦੀ ਵਾਲਾ ਲਵਾ ਦੇ ਪੇਕਿਆਂ ਨੂੰ, ਤੇ ਨਾਲੇ ਤੇਰੇ ਮੁੰਡੇ ਦੇ ਤੇ ਨਾਲੇ ਤੇਰੇ, ਦੋਨਾਂ ਦੇ ਛਿੱਤਰ ਲਵਾਉਂ।
ਲੈ ਲੈ ਪੇਕਿਆਂ
ਹਾਂ, ਤੇ ਨਾਲੇ ਮੈਂ ਵੀ ਗੱਲ ਕਰਦੀ ਆ ਉਹਦੇ ਨਾਲ ਵੀ ਆਪਦੀ ਮਾਂ ਜੀ ਨੇ ਸਮਝਾ ਲਾ, ਬਾਹਲੇ ਰੋਬ ਜਿਹਾ ਨਾ ਮਾਰਿਆ ਕਰੇ ਮੇਰੇ ਤੇ। ਹਾਂ
ਪੁੱਤ ਤਾਂ ਮੇਰਾ ਹੀ ਹੈ ਤੇ ਨਾਲੇ ਤੇਰੇ ਪੇਕੇ ਕੀ ਜੱਜ ਲੱਗੇ ਹੋਏ ਨੇ, ਬੁਲਾ ਲਈ, ਅਸੀਂ ਨੀ ਡਰਦੇ ਡਰਦੇ।
ਹਾਂ, ਕੋਈ ਨਾ, ਫਿਰ ਉਹਦੇ ਤਾਂ ਐ ਕਹਿੰਦੇ ਆ, ਕੋਈ ਆਜ ਪੁੱਤ ਜੀ, ਆਜਾ ਪੁੱਤ, ਆਜਾ ਭੈਣ ਜੀ, ਉਹ ਤਾਂ ਐ ਕਰਦੀ ਹੁੰਦੀ ਆ।
ਹਾਂ, ਤੇ ਹੋਰ ਕੀ ਕਹਿੰਦੇ ਹੁੰਦੇ ਆ ਫਿਰ? ਮੈਨੂੰ ਤੂੰ ਦੱਸ ਦੇ ਵੀ ਆਹ ਕਹਿੰਦੇ।
ਹਾਂ, ਉਹ ਮੈਨੂੰ ਸਾਰੀ ਪਤਾ, ਡਰਦੀ ਆ ਬਥੇਰਾ, ਤਾਂ ਹੁਣ ਆ ਜਾਣਗੇ, ਉਹ ਤਾਂ ਮੈਂ ਹੀ ਨਹੀਂ ਦੱਸਦੀ ਵੀ ਚੱਲ ਕੋਈ ਨਾ।
ਹਾਂ, ਮੈਂ ਨੀ ਡਰਦੀ, ਇਹ ਤੈਨੂੰ ਭੁਲੇਖਾ ਹੀ ਹੈ, ਮੈਂ ਨੀ ਡਰਦੀ। ਕੋਈ ਨੀ, ਮੈਂ ਮੇਰੇ ਪੁੱਤ ਨਾਲ ਗੱਲ ਕਰੂੰਗੀ।
ਹਾਂ ਕੋਈ ਨਾ, ਮੈਂ ਵੀ ਗੱਲ ਕਰਦੀ ਆ ਉਹਦੇ ਨਾਲ।
ਕਰ ਲਈ।
ਹੁਣ ਤੇਰਾ ਪੁੱਤ ਨਹੀਂ, ਉਹ ਮੇਰਾ ਘਰ ਵਾਲਾ ਹੈਗਾ, ਉਹਦੇ ਨਾਲ ਵੀ ਚੌਂਜੇ ਨਾਲ ਮੈਂ ਗੱਲ ਕਰਦੀ ਆ।
ਆ ਦੇਖ ਲੈ, ਆ ਇੱਕ ਆ ਮੇਰੇ ਸਾਲੇ ਸਾਡੇ ਵਾਲੇ ਆ, ਸਾਰਾ ਦਿਨ ਕੇ ਕੇ ਕੰਨਾਂ 'ਚ ਵੱਜੀ ਜਾਂਦੇ। ਇਹਨਾਂ ਨੂੰ ਮੇਰੇ ਸਾਲਿਆਂ ਨੂੰ ਕੋਈ ਚੜੀ ਦੀ ਨਹੀਂ ਲੱਥੀ ਦੀ ਨਹੀਂ ਵੀ ਪੰਜਾਬ ਤੇ ਐਡਾ ਵੱਡਾ ਵਕਤ ਪੈ ਗਿਆ ਹੈ। ਇਹ ਮੇਰੇ ਸਾਲੇ ਕੰਮ ਪਿੱਛੇ ਲੜੀ ਜਾਣਗੇ ਵੀ ਤੂੰ ਆਹ ਨਹੀਂ ਕਰਿਆ, ਉਹ ਕਹੂ ਤੂੰ ਆਹ ਨਹੀਂ ਕਰਿਆ, ਤੂੰ ਆਹ ਨਹੀਂ ਕਰਿਆ। ਤੇ ਦੱਸ ਉਧਰ ਦੇਖ ਲਓ ਕੀ ਹਾਲ ਹੋਏ ਪਏ ਆ। ਮੇਰੇ ਸਾਲਿਆਂ ਨੂੰ ਹੋਰ ਕੋਈ ਕੰਮ ਨਹੀਂ, ਸਾਰਾ ਦਿਨ ਵਿਹਲੀਆਂ ਨੇ, ਕੰਮ ਨਹੀਂ ਧੰਦੇ ਨਹੀਂ।
ਗਰਮੀ ਆਈ ਹੈ।
ਜੇ ਕੰਮ ਕਰਦੀਆਂ ਹੋਣ ਤਾਂ ਪਤਾ ਲੱਗੇ। ਮੇਰੇ ਸਾਲੇ ਚਾਰ ਭਾਂਡੇ ਉਹਦੇ ਪਿੱਛੇ ਲੜੀ ਜਾਣਗੇ। ਸਤਿਗੁਰ ਤੇਰੀ ਲੀਲਾ ਲਿਆਰੀ ਆ।
ਕੀ ਕਰੀ ਜਾਂਦਾ ਮੁੰਡਿਆ?
ਕਰਨਾ ਕੀ ਆ?
ਕਰਨਾ
ਸੰਨੀ ਰਲਾ ਦਾ, ਮੈਂ ਕਿਹਾ ਮੁੜ ਕੇ ਖੇਤ ਨੂੰ ਗੇੜਾ ਮਾਰਿਆ।
ਉਹ ਤਾਂ ਚੱਲ ਠੀਕ ਹੈ। ਮੇਰੀ ਗੱਲ ਸੁਣ, ਬੈਠ ਤੇ ਮੇਰੀ ਗੱਲ ਸੁਣ ਲਾ, ਬੈਠ ਜਾ।
ਕੀ ਹੋ ਗਿਆ ਤੈਨੂੰ? ਜੇ ਤਾਂ ਕੰਮ ਦੀ ਗੱਲ ਹੋਈ ਫੇਰ ਸੁਣਾਈ।
ਮੇਰੇ ਬੰਨੀ ਤਾਂ ਕੰਮ ਤੇ ਹੈ, ਤੈਨੂੰ ਲੱਗੂ ਬੇਕਾਰ, ਜਿਵੇਂ ਤੇਰੀ ਬਹੂ ਨੂੰ ਲੱਗਦੀ ਹੈ ਬੇਕਾਰ ਗੱਲਾਂ ਮੇਰੀਆਂ। ਮੇਰੀ ਗੱਲ ਸੁਣ, ਮੈਂ ਰੋਟੀ ਖਾਣੀ ਸੀਗੀ, ਦਵਾਈ ਲੈਣੀ ਸੀ, ਤੁਹਾਨੂੰ ਪਤਾ ਹੈ ਨਾ, ਉਹਨੂੰ ਵੀ ਪਤਾ, ਤੈਨੂੰ ਵੀ ਪਤਾ। ਹਲੇ ਤੱਕ ਉਹਦਾ ਝਾੜੂ ਪੋਚਾ ਨਹੀਂ ਮੁੱਕਾ ਹੈਗਾ, ਕੱਪੜਿਆਂ ਢੇਰ ਲੱਗਿਆ ਪਿਆ, ਕੰਮ ਨਹੀਂ ਕਰਦੀ ਹੈਗੀ, ਸੁਨੇਹਾ ਕਿਉਂ ਨਹੀਂ ਉੱਠਦੀ ਹੈਗੀ? ਤੂੰ ਨਹੀਂ ਹੁੱਜ ਮਾਰਦਾ ਹੈਗਾ ਵੀ ਖੜੀ ਹੋ ਜਾ, ਅੱਠ ਵਜੇ ਉੱਠੀ ਹੈ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੈਗਾ ਹੈ, ਫੇਰ ਕੀ ਹੁੰਦਾਗਾ? ਤੂੰ ਆਪਦੀ ਰੋਟੀ ਆਪ ਲਾ ਲਿਆ ਕਰ, ਤੈਨੂੰ ਪਤਾ ਕੰਮ ਧੰਦਾ ਕਰਦੀ ਹੈ, ਨਹੀਂ ਹੁੰਦਾ ਅੱਜ ਕੱਲ੍ਹ ਦੀਆਂ ਕਿੱਥੇ ਕਰ ਦਿੰਦਾ।
ਕਰਦੀ ਆ। ਅੱਛਾ, ਮੈਂ ਰੋਟੀਆਂ ਤੋਂ ਖਹਿੜਾ ਨਹੀਂ ਛੁੱਟਦਾ ਮੇਰਾ।
ਤੂੰ ਤਾਂ ਨਾ ਮਾੜੀ ਜੀ ਗੱਲ ਹੁੰਦੀ ਆ, ਇੰਨੀ ਕੁ ਗੱਲ ਹੁੰਦੀ ਆ ਤੇ ਉਹ ਕੋਠੇ ਤੱਕ ਲਾ ਦੇ।
ਮੈਂ ਨਹੀਂ ਬਈ ਰੋਟੀ ਰੂਟੀ ਪਕਾਉਂਦੀ ਹੈਗੀ, ਮੈਥੋਂ ਨਹੀਂ ਛਾਪਾ ਹੁੰਦਾ, ਮੈਂ ਤਾਂ ਬਣੀਆਂ ਹੀ ਖਾਊਂਗੀ, ਸਿੱਧੀ ਜੀ ਗੱਲ ਹੈ। ਟਾਈਮ ਨਾਲ ਉਠਾ, ਟਾਈਮ ਨਾਲ ਉਹ ਕੰਮ ਕਰੇ ਤੇ ਮੈਨੂੰ ਰੋਟੀ ਦੇਵੇ ਤੇ ਮੈਂ ਦਵਾਈ ਲਵਾਂ।
ਮੇਰੀ ਗੱਲ ਸੁਣ, ਅੱਧਾ ਪੰਜਾਬ ਡੁੱਬ ਗਿਆ, ਤੈਨੂੰ ਪਤਾ ਨਾ, ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ, ਡੰਗਰ ਪਸ਼ੂ ਵਿਚਾਰੇ ਰੁੜ ਗਏ, ਅੱਧੇ ਮਰ ਗਏ, ਅੱਧੇ ਬਚ ਗਏ ਹੈਂ। ਕੋਈ ਹਜੇ ਬਾਈ ਢਾਈ ਨਹੀਂ, ਪਤਾ ਨਹੀਂ ਕੀ ਕਰਨਗੇ ਕੀ ਨਾ ਕਰਨਗੇ। ਮਾੜਾ ਮੋਟਾ ਰੱਬ ਤੋਂ ਡਰਿਆ ਕਰੋ, ਕੀ ਲੈਣਾ ਜੇ ਉਹ ਨਹੀਂ ਰੋਟੀ ਲਾਉਂਦੀ ਤੂੰ ਆਪ ਲਾ ਲਿਆ ਕਰ।
ਉਹ ਮੈਂ ਤਾਂ ਡਰਦੀ ਆ, ਮੈਨੂੰ ਵੀ ਪਤਾ ਹੈ, ਕਰੋਪੀ ਹੈ, ਦੋ ਮਹੀਨੇ ਹੋ ਗਏ ਰੱਬ ਨੂੰ ਤਾਂ ਮੀਂਹ ਪਾਉਂਦੇ ਨੂੰ ਹੈਂ। ਜਿਹੜੇ ਜਵਾਕ ਲੋੜੀ ਦੇ ਲੋੜੀ ਦੇ ਮਸਾਂ ਹੋਏ ਸੀ ਉਹ ਵੀ ਰੁੜ ਗਏ, ਰੱਬ ਨੂੰ ਵੀ ਤਰਸ ਨਹੀਂ ਆਉਂਦਾ। ਮੈਂ ਕੀ ਕਰਾਂ, ਪਸ਼ੂਆਂ ਦੇ ਜਾਨਾਂ ਗਈਆਂ, ਇੰਨੀਆਂ ਇੰਨੀਆਂ ਮੱਝਾਂ, ਲੱਖ ਲੱਖ ਰੁਪਏ ਦੇ ਮੱਝਾਂ ਨੇ ਜ਼ਿਮੀਂਦਾਰ ਜਿਹੜੀਆਂ ਆਈ ਰੁੜ ਗਈਆਂ ਪਾਣੀ 'ਚ। ਕਿਸੇ ਦੇ ਕੀ ਸਹਾਰੇ ਪੁੱਤ, ਆਪਦਾ ਆਪਦਾ ਘਰ ਹੀ ਨਹੀਂ ਲੋਟ ਆਉਂਦਾ, ਆਪਾਂ ਦੁਨੀਆ ਨੂੰ ਕੀ ਕਰ ਸਕਦੇ ਆ।
ਫਿਰ ਤੁਹਾਨੂੰ ਤਾਂਹੀਓ ਤਾਂ ਕਹਿਣਾਗਾ ਹੈ, ਤੂੰ ਆਪ ਲਾ ਲਿਆ ਕਰ, ਐਵੇਂ ਨਾ ਸਿੰਗ ਫਸਾਇਆ ਕਰ, ਮੈਨੂੰ ਕੰਮ ਕਰ ਲਿਆ ਕਰਨ ਦੇ, ਮਾੜੀ ਮਿੱਟੀ ਛੱਡ ਦਿਆ ਕਰ ਹੈਂਕੜੀ। ਮੇਰੀ ਗੱਲ ਸੁਣ, ਜੇ ਉਹ ਕੰਮ ਕਰਦੀ ਹੁੰਦੀ ਆ ਤੂੰ ਮਾੜਾ ਮੋਟਾ ਹੱਥ ਵੰਡਾ ਦਿਆ ਕਰ ਨਾਲ, ਤੈਨੂੰ ਕੀ ਹੋਣ ਲੱਗਿਆ? ਦੂਜੀ ਗੱਲ, ਚਾਰ ਤਾਂ ਲੀੜੇ ਹੁੰਦੇ ਆ, ਕਿਹੜਾ ਮੇਰਾ ਸਾਲਾ ਸੁਖਬੀਰ ਬਾਦਲ ਕਾ ਟੱਬਰ ਆ ਵੀ ਇਹਦਾ ਧੋਤੇ ਨਹੀਂ ਜਾਂਦੇ? ਤੂੰ ਮਾੜਾ ਜਿਹਾ ਧੋ ਦਿਆ ਕਰ, ਮਸ਼ੀਨ ਹੈਗੀ ਆ, ਸਰਫ ਪਾ ਕੇ ਗੇੜੀ ਦੇਣਾ ਉਹ ਚ। ਤੇ ਫੇਰ
ਆਹੋ ਫਿਰ ਇਹਦਾ ਕਿਹੜਾ ਮੈਂ ਡੀਲ ਪੂਜਣਾ, ਮੈਨੂੰ ਦੱਸੀ ਇਹ ਕੀ ਕਰਨੀ ਹੈਗੀ? ਮੈਂ ਹੀ ਕੰਮ ਕਰੀ ਹਾਂ ਸਾਰੀ, ਮੈਨੂੰ ਲਿਖ ਕੇ ਦਿੱਤਾ ਵਾ।
ਤੇ ਜੇ
ਉਹ ਤੁਰਗਾ ਕੰਜਰ, ਮੈਨੂੰ ਸਿਆਪਾ ਪਾ ਗਿਆ ਤੁਹਾਡੇ ਚ, ਮੈਨੂੰ ਚੱਕ ਲੈਂਦਾ ਰੱਬਾ। ਉਹ ਇੱਥੇ ਦੇਖਦਾ, ਨਾਲੇ ਉਹ ਬੋਲਦਾ, ਉਹਨੂੰ ਤਾਂ ਬੋਲਦਾ ਤਾਂ ਗੁਰਦੁਆਰੇ ਖਾ ਲੈਣਾ ਜਾ ਕੇ, ਮੈਂ ਕਿੱਧਰ ਨਿਕਲ ਜਾ।
ਮੇਰੀ ਗੱਲ ਸੁਣ, ਮੇਰੇ ਸਾਲ ਦੇ ਗੁਆਂਢੀ ਸੁਣਦੇ ਹੈ, ਕਾਹਨੂੰ ਜਲੂਸ ਕਰਦੇ? ਮੇਰੀ ਬਾਜ ਨਾ ਉਹ ਦੂਜੇ ਘਰੇ ਨਹੀਂ ਆਈ। ਤੁਸੀਂ ਪਤਾ ਨਹੀਂ ਮੇਰੇ ਸਾਲ ਦਾ ਕੀ ਖਾਣੇ, ਚੂਰਮੂ ਚਾਰਮੂ ਪਨੀਰੀ ਪਨੀਰੀ ਲਾਈ ਬੈਠੇ ਦੋਨੇ ਜਾਣੇ, ਪਤਾ ਨਹੀਂ ਉਹ ਖਾਣੇ ਹੋ ਤੁਸੀਂ।
ਹੋਰ ਹੋਰ ਮੈਨੂੰ ਤਾਂ ਬਦਾਮਾਂ ਵਾਲੀ ਪੰਜੀਰੀ ਦਿੰਦੀ ਆ ਰੋਜ਼, ਪਿਸਤੇ ਕਾਜੂ ਬਦਾਮਾਂ ਵਾਲੀ ਦਿੰਦੀ ਆ ਰੋਜ਼, ਮੈਂ ਇਕੱਲੀ ਖਾਣੀ ਆ, ਤੈਨੂੰ ਨੀ ਦਿੰਦੇ ਹੈਗੇ ਪੰਜੀਰੀ। ਤਾਂ ਹੀ ਤਾਂ ਮੈਂ ਬੋਲਦੀ ਆ ਵੇ, ਮੈਂ ਅੱਕ ਕੇ ਬੋਲਦੀ ਆ, ਚਾਅ ਨੂੰ ਨਹੀਂ ਬੋਲਦਾ ਐ ਤਾਂ ਮੈਨੂੰ ਵੀ ਪਤਾ ਕੰਧਾਂ ਦੇ ਵੀ ਕੰਨ ਹੁੰਦੇ ਆ।
ਤੇ ਬਸ ਫਿਰ ਚੰਗਾ, ਤੂੰ ਵਗ ਜਾ ਜਾ।
ਮੈਂ ਕਿਵੇਂ ਬਾਈਆਂ, ਮੇਰੀਆਂ ਗੱਲਾਂ ਤੈਨੂੰ ਬੁਰੀਆਂ ਲੱਗਦੀਆਂ ਨੇ, ਸੁਣਨੀਆਂ ਵੀ ਨਹੀਂ ਜਾਂਦੀਆਂ ਸਾਰੀਆਂ ਗੱਲਾਂ ਮੇਰੀਆਂ। ਪਤਾ ਉਹਨੇ ਮੇਰੀ ਮਾਂ ਦਾ ਵੀ ਸਿਵਾ ਫਰੋਲਤਾ ਅੱਜ।
ਚੱਲ ਕੋਈ ਗੱਲ ਨਹੀਂ ਫਿਰ, ਤੂੰ ਮਾੜਾ ਜੀਭ ਤੇ ਕੰਟਰੋਲ ਕਰ ਲੈ, ਇਹਨੂੰ ਬੰਦ ਕਰ ਲੈ।
ਜੀਭ ਤੇ ਕੰਟਰੋਲ ਕਰ। ਮੈਨੂੰ ਤਾਂ ਕਹੀ ਜਾਂਦਾ ਹੈ, ਉਹ ਤਾਂ ਡਰ ਲੱਗਦਾ ਪਤੰਦਰ ਪਤੰਦਰ ਨਹੀਂ ਤਾਂ ਤੈਨੂੰ ਮੈਨੂੰ ਪਤਾ ਹੈ ਸਭ ਥੱਲੇ ਲੱਗਿਆ ਉਹਦੇ।
ਨਹੀਂ ਥੱਲੇ ਲੱਗਿਆ ਹੋਇਆ, ਕਿਸੇ ਦੇ ਥੱਲੇ ਨਹੀਂ ਲੱਗਿਆ ਹੈ।
ਆਹੋ
ਨਾਲੇ ਮੇਰਾ ਪਿਓ ਤੇਰੇ ਥੱਲੇ ਕਿੰਨਾ ਕੁ ਲੱਗਿਆ ਸੀ ਹੈ?
ਭਾਈ, ਮੈਂ ਐ ਕੰਮ ਟਾਈਮ ਨਾ ਕਰਦੀ ਸੀ, ਪੰਜ ਵਜੇ ਉੱਠਦੀ ਸੀ ਹਜੇ ਤੱਕ ਵੀ। ਮੈਨੂੰ ਉਹ ਕਹਿਣ ਦਾ ਮੈਂ ਮੌਕਾ ਹੀ ਨਹੀਂ ਦਿੰਦੀ ਸੀ ਉਹਨੂੰ।
ਚੱਲ ਚੰਗਾ, ਮੈਨੂੰ ਮਾੜਾ ਜਿਹਾ ਕੰਮ ਕਰ ਲੈਣ ਦੇ, ਮੈਂ ਉਹਦੇ ਨਾਲ ਕਰ ਲਾ।
ਕੰਮ ਕਰ ਲੈ, ਮੈਂ ਹਟਾਇਆ, ਨਾਲੇ ਮੈਂ ਉਹਨੂੰ ਹਟਾਇਆ ਹੋਊਗਾ ਹਨਾ।
ਬੱਸ ਕਰ ਹੁਣ, ਵਗ ਜਾ।
ਵਗ ਜਾਨੀ ਆ, ਉਹਨੂੰ ਸਮਝਾ ਦੀ ਜਾ ਕੇ ਮਾੜਾ ਮੋਟਾ, ਠੀਕ ਆ?
ਮੈਂ ਸੁਝਾ ਦੂੰ, ਮੈਂ ਗੱਲ ਮੈਂ ਗੱਲ ਕਰ ਲੂੰ ਆਪਦੇ, ਮੈਂ ਆਪਦੇ ਹਿਸਾਬ ਨਾਲ ਗੱਲ ਕਰ ਲੂੰ।
ਫੇਰ ਨਾ ਕਹੀਂ ਵੀ ਐ ਬੋਲੀ ਜਾਂਦੀ ਆ ਤੂੰ।
ਕਾਹਨੂੰ ਲੋਕਾਂ ਦੀ ਜਲੂਸ ਕੱਢਦੀ ਆ? ਲੋਕ ਤਾਂ ਮੇਰੇ ਸਾਲੇ ਪਹਿਲਾਂ ਨਹੀਂ ਜਰਦੇ।
ਚੱਲ ਠੀਕ ਆ, ਉਹਨੂੰ ਸਮਝਾ ਦੀ ਟਾਈਮ ਨਾਲ ਕੰਮ ਕਰਿਆ ਕਰੇ, ਟਾਈਮ ਨਾਲ ਸੁਬਾਹ ਉੱਠਿਆ ਕਰੇ।
ਚੰਗਾ,
ਹਾਂ, ਮੇਰੀਆਂ ਕਈਆਂ ਗੱਲਾਂ ਤੈਨੂੰ ਵੀ ਬੁਰੀਆਂ ਲੱਗਦੀਆਂ।
ਉਹ ਨਹੀਂ ਲੱਗਦੀਆਂ ਮੇਰੇ ਸਾਲੇ ਦੇ ਤਾਂ।
ਲੈ ਬੈਂਗਣੀ ਜੀ ਵੀ ਨਾ ਲੱਗਣ ਚ ਨਹੀਂ ਆਉਂਦੀ, ਬੂਟੇ ਏਡੇ ਏਡੇ ਹੋ ਗਏ, ਇੱਕ ਦੋ ਵਾਰੀ ਮਸਾ ਖਵਾਈ ਆ। ਨਾ ਆ ਗਏ ਹੈ? ਕਿੱਥੇ ਸੀ
ਸੰਨੀਰ ਲਾ ਕੇ ਆਇਆ, ਸੰਨੀਰ ਲਾ ਕੇ ਆਇਆ। ਸਰੀਰ ਜਿਹਾ ਸੈੱਟ ਨਹੀਂ, ਜ਼ੁਕਾਮ ਜ਼ਕੂਮ ਨਾ, ਮੌਸਮ ਬਦਲਦਾ।
ਸਾਰਾ ਦਿਨ? ਉਹ ਬਸ ਤੇਰਾ ਸਰੀਰ ਤੋਂ ਹੀ ਨਹੀਂ ਠੀਕ ਰਹਿੰਦਾ। ਨਾਲੇ ਮੇਰੀ ਗੱਲ ਸੁਣ ਲੈ ਇੱਕ ਪਹਿਲਾਂ, ਆਦੀ ਮਾਂ ਨੂੰ ਸਮਝਾ ਲਾ ਜੇ ਸਮਝਾਉਣਾ ਤਾਂ, ਨਹੀਂ ਮੈਂ ਝੋਲਾ ਚੱਕ ਕੇ ਤੇ ਪੇਕੀ ਤੁਰ ਜੂ, ਫੇਰ ਨਾ ਕਹੀ।
ਹੂੰ ਮੇਰੀ ਗੱਲ ਸੁਣ, ਕਿਉਂ ਐ ਕਰਦੇ ਹੁੰਦੇ? ਤਿੰਨ ਤਾਂ ਟੋਟ ਰੂ ਤੁਸੀਂ। ਪਹਿਲਾਂ ਤਾਂ ਮੇਰੇ ਸਾਲ ਦਾ ਪੌਣਾ ਘੰਟਾ ਤਾਂ ਮੇਰੇ ਕੋਲ ਲਾ ਕੇ ਹੀ ਉਹ ਸੰਨੀ ਰਲਾਉਣੀ ਦੁੱਬਰ ਕਰਤੀ। ਫਿਰ ਮੈਂ ਸੋਚਿਆ ਸੀ ਵੀ ਦਸ ਮਿੰਟ ਮੈਂ ਆਰਾਮ ਕਰੂੰਗਾ, ਥੱਕ ਗਿਆ, ਸਾਰਾ ਦਿਨ ਬੰਦਾ ਕੰਮ ਕਰਦਾ ਥੱਕ ਜਾਂਦਾ, ਵੀ ਪਾਉਂਗਾ। ਹੁਣ ਮੇਰੇ ਸਾਲ ਦੀ ਤੂੰ ਆ ਗਈ।
ਹਾਂ, ਮਾਂ ਕੋਲੇ ਤਾਂ ਡੇਢ ਘੰਟਾ ਖੜਾ ਰਿਹਾ ਹਨਾ, ਉਦੋਂ ਨਹੀਂ ਤੈਨੂੰ ਐ ਹੋਇਆ ਵੀ ਮੈਂ ਥੱਕਿਆ ਹੋਇਆ, ਵੀ ਮੈਂ ਆਰਾਮ ਕਰ ਲਾਂ। ਤਾਂ ਜਦੋਂ ਮੈਂ ਆਪਦੇ ਦੁੱਖੜੇ ਸੁਣਾਉਣ ਲੱਗ ਗਈ, ਮੇਰੇ ਵਾਲੇ ਤਾਂ ਥੱਕ ਗਿਆ। ਉਹੀ ਗੱਲ ਬਣੇਗਾ ਤਾਂ ਤੂੰ ਆਪਦੀ ਮਾਂ ਦਾ ਹੀ ਹੈ, ਤੇ ਆਦੀ ਮਾਂ ਦਾ ਬਹਾਨਾ ਸੀ, ਫਿਰ ਮੈਨੂੰ ਕਿਉਂ ਵਿਆਹ ਕੇ ਲਿਆਇਆ ਸੀ ਹੈ?
ਕਾਹਨੂੰ ਆਇਆ
ਮੇਰੇ ਤੋਂ ਕੀ ਕਰਾਉਣਾ ਸੀ ਹੈ? ਜਦੋਂ ਦੇਖੋ ਬਸ ਸਾਰਾ ਦਿਨ ਉਸੇ ਦੀ ਰਾਏ ਕਰਾਉਂਦਾ ਰਹਿੰਦਾ, ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ। ਉਹ ਮੈਂ ਤੇਰੀ ਕੁਛ ਨਹੀਂ ਲੱਗਦੀ, ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਫਿਰ ਉਹ ਵੀ ਮੇਰੇ ਸਾਲ ਦਾ ਮੈਨੂੰ ਤਾਂ ਬੋਲ ਪੈਣ ਦੇ।
ਆ ਕੀ ਬੋਲੇਗਾ ਬੋਲੇਗਾ ਇਹੀ ਤੂੰ ਸੰਭਲ ਜਾ, ਮੈਨੂੰ ਹੀ ਕਹਿਣਾ ਕਿਹੜਾ ਕੁਛ ਕੁਛ ਹੋਰ ਕਹਿਣਾ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਿਆ ਕਰ, ਬੰਦੇ ਦੀ ਵੀ ਸੁਣ ਲਿਆ ਕਰ, ਠੀਕ ਹੈ?
ਆ ਕੀ ਸੁਣਾ ਤੇਰੀ ਮੈਂ?
ਉਹ ਮੇਰੀ ਮਾਂ ਹੈਗੀ, ਜਨਮ ਜਨਮ ਦਿੱਤਾ ਉਹਨੇ, ਉਹ ਵਿਚਾਰੀ ਕਿੱਥੇ ਜਾਊਗੀ ਹੈ?
ਮੈਂ ਤਾਂ ਪਤਾ ਹੀ ਨਹੀਂ ਸੀ। ਹਾਂ,
ਕਿੱਥੇ ਜਾਊਗੀ
ਮਾਂ ਤਾਂ ਤੇਰੀ ਆ, ਮੇਰੀ ਤਾਂ ਸੱਸ ਆ। ਸੱਸ ਸੱਸ ਕਹਿੰਦੇ ਨੇ, ਸੱਸ ਸੱਸ ਚ ਦੋ ਦੋ ਸੱਸੇ ਕਿਉਂ ਆਉਂਦੇ ਆ?
ਉਹ ਫਿਰ? ਉਹਨੂੰ ਕਿੱਥੇ ਕਿਹੜੇ ਮੇਰੇ ਸਾਲੇ ਦਾ ਆਏ ਹਾਏ ਹਾਏ,
ਕਹਿੰਦੇ ਨਾ ਸੱਪ, ਦੋ ਮੁਹੀ ਸੱਪ ਆ, ਉਹ ਦੋ ਮੁਹੀ ਸੱਪ ਆ ਉਹਦੇ।
ਮੈਨੂੰ ਤਾਂ ਪਤਾ ਨਹੀਂ ਸੱਸੇ 'ਚ ਦੋ ਆਉਂਦੇ ਆ ਕਿ ਇੱਕ ਆਉਂਦਾ ਗਾ ਉਹ। ਮੇਰੀ ਗੱਲ ਸੁਣ ਲੈ ਮੋਟੀ ਮੋਟੀ, ਐਵੇਂ ਨਾ ਕੁੱਤੇ ਭਕਾਈ ਕਰੀ ਜਾਇਆ ਕਰ, ਮਾੜੀ ਮੋਟੀ ਕੰਮ ਦੀ ਮਾੜੀ ਮੋਟੀ ਖੜ ਜਾ, ਹੁਣ ਸਾਹ ਤਾਂ ਲੈ ਲੈ ਇੱਕਦਮ ਮਾਰ, ਖੜ ਜਾ, ਸਾਹ ਲੈ ਲੈ ਦਸ ਮਿੰਟ।
ਹਾਏ, ਮੈਂ ਕੁੱਤੇ ਪਕਾਈ ਕਰਦੀ ਆ। ਹਾਂ, ਮੈਨੂੰ ਹੀ ਬੋਲੀ ਜਾਇਆ ਕਰ।
ਕੋਈ ਗੱਲ ਨਹੀਂ, ਕਿਧਰੇ ਨਹੀਂ ਕੁਛ ਹੁੰਦਾ। ਅੱਧਾ ਪੰਜਾਬ ਡੁੱਬ ਗਿਆ ਮੇਰੇ ਸਾਲਿਓ, ਡੰਗਰ ਵਿਚਾਰਿਆਂ ਦੇ, ਪਸ਼ੂ, ਟਰੈਕਟਰ, ਹਜੇ ਜਵਾਕਾਂ ਦਾ ਨਹੀਂ ਪਤਾ, ਕਿਸੇ ਦੇ ਇੱਕ ਬੰਦਾ ਮਰ ਗਿਆ, ਕਿਸੇ ਦੇ ਦੋ ਮਰ ਗਏ ਵਿਚਾਰੇ। ਹਜੇ ਤਾਂ ਬਾਅਦ ਚ ਪਤਾ ਲੱਗੂ ਜਦੋਂ ਹੜ੍ਹ ਹਟ ਗਏ। ਹੈਂ, ਤੁਸੀਂ ਸੁੱਖ ਸ਼ਾਂਤੀ ਨਾਲ ਸੁ- ਠੀਕ ਠਾਕ ਹੋ, ਮਹਾਰਾਜ ਦਾ ਗੁਣ ਗਾਇਆ ਕਰੋ ਵੀ ਪ੍ਰਮਾਤਮਾ ਅਸੀਂ ਠੀਕ ਆ, ਸਾਡਾ ਕੋਈ ਨੁਕਸਾਨ ਨਹੀਂ ਹੁੰਦਾ।
ਹਾਂ
ਉਹਨਾਂ ਨਾਲ ਤਾਂ ਚੰਗੀ ਆ, ਕਿਸੇ ਦਾ ਕੀ ਪਤਾ ਲੱਗਦਾ।
ਹਾਂ, ਚੰਗੇ ਹੀ ਆ। ਆਹੀ ਤਾਂ ਦੁੱਖ ਆ, ਉਧਰੋਂ ਤੇਰੀ ਮਾਂ ਨੂੰ, ਉਧਰੋਂ ਤੈਨੂੰ ਵੀ ਵਧੀਆ। ਇਹ ਵੀ ਕਿਤੇ ਉਧਰ ਉਧਰ ਹੁੰਦੀ ਮਰ ਜੇ, ਇਹ ਵੀ ਹੜਾਂ 'ਚ ਇਹ ਹੋ ਜੇ, ਕਿਉਂ ਇਹ ਬੈਠੀ ਐ, ਕਿਉਂ ਸੁੱਖੀ ਆ, ਹਨਾ?
ਮਾੜੀ ਮੋਟੀ ਨਾ ਜ਼ਬਾਨ ਨੂੰ ਸੰਭਾਲ ਕੇ ਬੋਲਿਆ ਕਰ, ਠੀਕ ਆ ਨਾ?
ਹਾਂ, ਮੈਂ ਤਾਂ ਆਪੇ ਆ, ਆਦੀ ਮਾਂ ਨੂੰ ਨਾ ਕਹੀ ਜ਼ਬਾਨ ਸੰਭਾਲ ਨੂੰ।
ਹਾਂ, ਮਾਂ ਨੂੰ ਕਹੇ ਮੇਰੇ ਸਰ ਦੀ ਲੱਗ ਗਈ, ਹੁਣ ਮੈਨੂੰ ਬੁਲਾਊਗੀ ਫਿਰ।
ਹਾਂ, ਲੱਗ ਗਈ ਨਾ ਕੀ ਕਰੇਂਗੇ ਬੋਲ ਕੇ ਨਾ ਦੱਸ ਮੈਨੂੰ
ਹਾਂ, ਕੀ ਤੂੰ ਕੀ ਕਰੇਂਗੀ?
ਹੈ ਕੀ ਨਾ ਤੂੰ ਹਰ ਜਾ, ਮਾਂ ਦੀਆਂ ਉਂਗਲਾਂ ਤੇ ਨਾ, ਮਾਂ ਦੀ ਉਂਗਲਾਂ ਤੇ ਨਾ ਚੜ।
ਉਹ ਤਾਂ ਰਹਿਣ ਦਿਆ ਕਰ, ਤੂੰ ਵਗ ਜਾ ਚੰਗਾ। ਮੇਰੀ
ਹਾਂ, ਮੈਂ ਇੱਕ ਫੋਨ ਕੀਤਾ ਆਦੇ ਪੇਕਿਆਂ ਨੂੰ ਤਾਂ ਦੇਖ ਲਈ ਫਿਰ ਕਰਦੇ।
ਬਾਬਾ ਗੁਰੂ ਐ ਸਾਲੇ ਦੇ ਤਾਂ ਤੂੰ ਕਰਦੇ ਨਹੀਂ ਫੋਨ, ਦੇਖ ਲੂ ਕਿੱਡੇ ਕੁ ਮੇਰੇ ਸਾਲੇ ਉਹ ਗਾਂ ਦੀ ਬੰਦਾ ਮਾਰ ਕੇ ਰੋਟੀ ਖਾਂਦੇ ਜਾਂ ਕਰਦੇ।
ਹਾਂ ਹਾਂ, ਨਾ ਫਿਰ ਉਦੋਂ ਬਾਅਦ ਤਾਂ ਐ ਕਰਦਾ ਹੁੰਦਾ, ਮਿੰਨਤਾਂ ਜਿਹੀਆਂ ਕਰਦਾ ਹੁੰਦਾ, ਹੁਣ ਨੀ, ਹੁਣ ਨੀ ਜੀ, ਹੁਣ ਨੀ ਨੀ ਕਰਦਾ ਮੈਂ।
ਆਹੋ, ਉਹ ਮਿੰਤਾ ਮੁੰਤਾ ਨਹੀਂ ਮੈਂ ਕਰਦਾ, ਉਹ ਤਾਂ ਬੰਦਾ ਤਾਂ ਕਰਦਾ ਹੁੰਦਾ ਵੀ ਛੱਡ ਯਾਰ, ਕਿੱਥੇ ਭੈਣ ਦਿੰਦਾ, ਵਧੀਆ ਚੱਲੀ ਜਾਂਦਾ ਤੋਰੀ ਫੁਲਕਾ ਰੋਟੀ ਪਾਣੀ।
ਹਾਂ ਹਾਂ,
ਉਹ ਬੰਦਾ ਤਾਂ ਕਹਿੰਦਾ ਵੀ ਗੱਲ ਟੇਕ ਜੇ, ਉਹਦਾ ਤਾਂ ਕਰਦਾ ਹੁੰਦਾ, ਨਹੀਂ ਦਬਣ ਦੁਬਣ ਵਾਲਾ ਕੰਮ ਨਹੀਂ ਹੈਗਾ।
ਦੇਖ ਜੇ।
ਤੂੰ ਜਾ ਉਧਰ।
ਹਾਂ, ਇੱਥੇ ਆ ਕੇ ਮੈਨੂੰ ਬੋਲਣ ਲੱਗ ਗਿਆ ਉਹਨੇ। ਸਾ- ਹਾਂ, ਭਰਤੇ ਹੋਣੇ ਤੇਰੇ ਕੰਨ ਉਹਨੇ ਭਰਤੇ, ਤਾਂ ਹੀ ਤਾਂ ਡੇਢ ਘੰਟਾ ਲੱਗੇ ਰਹੇ।
ਨਹੀਂ ਪਰੇ ਕਰਨ ਪਰੇ ਕਰਨ। ਚੱਲ ਚੰਗਾ, ਜਾ ਉੱਠ ਖੜੀ ਹੋ, ਖੜੀ ਹੋ ਜਾ, ਭੱਗ ਜਾ।
ਮੇਰੀ ਕੋਈ ਗੱਲ ਸੁਣੀ? ਕੋਈ ਗੱਲ ਸੁਣੀ ਮੇਰੀ?
ਕੀ ਨਹੀਂ ਸੁਣੀ ਤੇਰੀ?
ਮੈਂ ਕਿਹਦੇ ਕੋਲੇ ਕਹਾਂ? ਮੈਂ ਤੇਰੇ ਕੋਲੇ ਕਹਾਂ?
ਉਹ ਮੇਰੇ ਸਾਲੇ ਦਾ ਮੇਰੇ ਕੋਲ ਹੀ ਕਹੇਂਗੀ, ਕੋਈ ਚੱਜ ਦੀ ਗੱਲ ਕਹਿ ਲਾ ਫਿਰ।
ਮੈਂ ਗੱਲ ਉਹਨੂੰ ਵੀ ਕਹਿ ਦਿਆ ਕਰ, ਸਮਝਾ ਦਿਆ ਕਰ। ਸਾਰਾ ਦਿਨ ਹੁਕਮ ਮਾਰਦੀ ਰਹਿੰਦੀ ਹੈ, ਗਿੱਟੇ ਗੋਡੇ ਉਹਦੇ ਹਦੇ ਚੱਲਦੇ ਆ। ਉਹਨੂੰ ਕਿ ਮਾੜਾ ਮੋਟਾ ਕੰਮ ਕਰ ਲਿਆ ਕਰੇ।
ਚੱਲ ਮੈਂ ਕਹਿ ਦੂੰ, ਚੰਗਾ ਚੰਗਾ ਭੱਗ ਜਾ।
ਤੜਕੇ ਉਹਨੂੰ ਆਪ ਸੱਤ ਵਜੇ ਕਤੋਰੇ ਚੁੰਗਣ ਲੱਗ ਜਾਂਦੇ ਉਹਨੂੰ, ਰੋਟੀ ਪਕਾ ਲਾ, ਰੋਟੀ ਪਕਾ ਲਾ, ਮੈਂ ਦਵਾਈ ਲੈਣੀ ਆ।
ਉਹ ਭੈਣ ਜੀ ਮੇਰੇ ਸਾਲੇ ਦਾ ਉਹਦੀ ਉਹਦੀ ਦਵਾ
ਉਹ ਕਿਹੜੀ ਦਵਾਈ ਲੈਣੀ ਆ? ਦਵਾਈ ਤਾਂ ਮੈਨੂੰ ਲੈਣੀ ਪੈਂਦੀ ਆ, ਮੇਰੇ ਸਿਰ ਦੁਖਣ ਲੱਗ ਜਾਂਦਾ ਹੋਏ ਸਾਰਾ ਦਿਨ।
ਜਾ ਚੰਗਾ, ਤੂੰ ਲੈ ਲੈ ਜਾ, ਭੱਗ ਜਾ, ਖੜੀ ਹੋ ਇੱਥੋਂ।
ਹਾਏ ਓਏ ਮੇਰੇ ਰੱਬਾ।
ਲੈ ਨੀ ਮਾਂ ਸਦਕੇ ਨਾ ਆਇਆ ਹੈ ਪੁੱਤ?
ਹਾਂ ਬੀਬੀ।
ਬਸ ਚੱਲ ਵਧੀਆ। ਤੇ ਆ ਤੇਲ ਤੂੰ ਲਾ ਲਿਆ ਕਰ ਨਾ, ਖੁ- ਖੁਸ਼ਕ ਜਾ ਪਿਆ ਦੇਖੀ ਸਿਰ ਤੇਰਾ।
ਕੋਈ ਨਾ, ਬਾਅਦ ਚ ਲਾ ਲਾ।
ਬਾਅਦ ਚ ਲਾ ਲਾ। ਇਹਨਾਂ ਨੂੰ ਕਿਉਂ, ਮੈਂ ਤਾਂ ਬੈਠੀ ਆ ਮੌਜ ਨਾਲ ਮੰਜੇ ਤੇ।
ਕੋਈ ਨਾ, ਤੁਹਾਡੇ ਲੱਗਦੀਆਂ ਹੋਣੀਆਂ।
ਬ- ਨਹੀਂ ਦੁਖਦੀ। ਦੇਖ ਲਾ, ਐ ਤਾਂ ਨਾ ਕਦੇ ਤੇਰੇ ਪਿਓ ਨੇ ਨੀ ਮੇਰੀਆਂ ਲੱਤਾਂ ਮੰਡੀਆਂ ਜਿਵੇਂ ਤੂੰ ਮੰਡਦਾ ਹੈਗਾ। ਪਤਾ ਨੀ ਤਾਂ ਤੇਰੀ ਮਾਂ ਤੋਂ ਡਰਦਾ ਹੈ। ਪਹਿਲਾਂ ਮੰਨਦਾ ਹੁੰਦਾ ਸੀ, ਹੁਣ ਨੀ ਹੱਥ ਲਾਉਂਦਾ ਹੈਗਾ। ਚੱਲ ਜਿਉਂਦਾ ਰਹਿ ਪੁੱਤ। ਐਂ ਕਰ, ਮੇਰੀ ਗੱਲ ਸੁਣ, ਵਧੀਆ ਤਾਂ ਪੜ੍ਹਾਈ ਕਰੀ, ਠੀਕ ਹੈ? ਤੇ ਤੇਰੇ ਪਿਓ ਤਾਂ ਦੇਖ ਪ੍ਰਾਈਵੇਟ ਨੌਕਰੀ ਤੇ, ਤੇ ਤੈਨੂੰ ਸਰਕਾਰੀ ਮਿਲੇ ਪ੍ਰਮਾਤਮਾ, ਮੈਂ ਮੂਹਰੇ ਇਹੀ ਅਰਦਾਸ ਕਰਦੀ ਆ, ਗੁਰਦੁਆਰੇ ਜਾਨੀ ਤਾਂ ਵੀ ਅਰਦਾਸ ਕਰਦੀ ਆਂ। ਤੇ ਤੂੰ ਵਧੀਆ ਨੌਕਰੀ ਤੇ ਲੱਗੀ, ਠੀਕ ਹੈ? ਪ੍ਰਾਈਵੇਟ ਦਾ ਕੀ ਹੈ, ਦੁੱਗਣੇ ਪੈਸੇ ਮਿਲਦੇ ਆ ਫਿਰ ਨਾਲੇ, ਹਨਾ?
ਹਾਂ ਹਾਂ, ਮੱਤ ਤਾਂ ਬਹੁਤ ਸੋਹਣੀ ਦੇਈ ਜਾਨੀ ਇਹਨੂੰ ਹੈ।
ਹੋਰ
ਪ੍ਰਾਈਵੇਟ ਨੌਕਰੀ ਤੇ ਨਹੀਂ ਸਰਕਾਰੀ ਤੇ, ਤੇ ਸਰਕਾਰੀ ਨੌਕਰੀ ਫੇਰ ਹੀ ਲ- ਕਰੂਗਾ ਜੇ ਪੜੂਗਾ ਨਾ। ਹੁਣ ਤੇਰੇ ਲੱਤਾਂ ਨੂੰ ਕੀ ਹੋ ਗਿਆ? ਇਹਨੂੰ ਸਰਾਣੇ ਬਿਠਾਈ ਬੈਠੀ ਆ ਲ- ਦੱਬਣ ਵਾਸਤੇ।
ਪੁੱਤ ਦੇਖ, ਤੈਨੂੰ ਮੈਂ ਆਖਿਆ ਵੀ ਲੱਤਾਂ ਮੰਡ।
ਨਾ ਦਾਦੀ, ਮੈਂ ਤਾਂ।
ਹਾਏ, ਆਹ ਦੇਖ ਤੇਰੇ ਨਾਲ ਰਹਿ ਕੇ ਝੂਠ ਬੋਲਣਾ ਵੀ ਸਿੱਖ ਗਿਆ ਇਹ।
ਦੇਖ ਕੀ ਝੂਠ ਬੋਲਦਾਗਾ?
ਹਾਂ
ਮਾਰੀ ਜੇ ਨਾ ਐਵੇਂ ਮਾਰਦੀ ਮਾੜੀ ਜਿਹੀ ਗੱਲ ਤੇ ਬਾਹਲੀ ਸਿਆਣੀ।
ਹਾਂ, ਨਾ ਦਾਦੀ ਦਾ ਤਾਂ ਸਰਾਣੇ ਬਹਿ ਕੇ ਲੱਤਾਂ ਘੁੱਟੀਆਂ ਨਾ, ਤੇ ਮੈਂ ਤੈਨੂੰ ਜਦੋਂ ਕਹਿ ਦਿੰਦੀ ਆ ਵੀ ਪੁੱਤ ਪਾਣੀ ਦੇ ਦੇ ਮੈਨੂੰ, ਐ ਕਰਦੇ, ਉਹਦੀ ਜਵਾਬ ਦੇ ਦੇਣਾ।
ਪਤਾ ਮਾਨੀ
ਉਹ ਤਾਂ ਕਹਿ ਦੇਣਾ ਮੰਮਾ ਮੈਂ ਪੜ੍ਹਨਾ ਗਾ, ਪੜ੍ਹਾਈ ਵਾਲੀ ਔਖੀ ਆ। ਨਾ ਹੁਣ ਨੀ ਤੇਰੀ ਪੜ੍ਹਾਈ ਔਖੀ।
ਅੰਦਰੀ ਨਾ ਹੋਵੇ ਅੰਦਰੀ ਐ ਨਹੀਂ ਮਾਰੀ ਦਾ ਹੁੰਦਾ।
ਹਾਂ,
ਇੱਕ ਪੋਤਾ ਮੇਰਾ, ਪਤਾ ਮੂਲ ਨਾਲ ਵਿਆਜ ਪਿਆ ਰਹੇਗਾ, ਮਸਾਂ ਮਸਾਂ ਦੇਖਿਆ ਮੈਂ ਤਾਂ।
ਆਹੋ ਪਤੀ ਹੈ ਕਿਹੜਾ ਪਿਆਰਾ, ਤਾਈਆਂ ਤਾਂ ਲੱਤਾਂ ਘਟਾਈ ਜਾਂਦੀ ਆ ਨਾ ਉਹ ਤੋਂ। ਉਹਨੂੰ ਤੈਨੂੰ ਐ ਨਹੀਂ ਹੈਗਾ ਵੀ ਜਵਾਕ ਨੂੰ ਐ ਕਹਦੇ ਵੀ ਜਾ ਪੁੱਤ ਜਾ ਕੇ ਪੜ੍ਹ ਲੈ, ਤੇਰੀਆਂ ਲੱਤਾਂ ਨੂੰ ਹੋਇਆ ਕੀ ਆ?
ਇਹਨੂੰ ਪੁੱਛ ਲੈ ਇਹਨੂੰ, ਮੈਂ ਕਹੀ ਨੇ ਪੁੱਤ ਪੜ੍ਹ ਲਿਖ ਕੇ ਨਾ ਐਡਾ ਵੱਡਾ ਅਫਸਰ ਬਣ ਜਾ ਤੇ ਲੋੜ ਨਾ ਪਵੇ ਕਿਸੇ ਮੂਹਰੇ ਆਪਾਂ ਨੂੰ ਹੱਥ ਪੈਰ ਕਰਨ ਦੀ।
ਹਾਂ ਹਾਂ, ਤੇ ਫਿਰ ਉਹ ਪੜੂਗਾ ਤਾਂ ਫੇਰ ਹੀ।
ਹਾਂ, ਪੜੂਗਾ ਹੋਰ ਕੀ ਨਹੀਂ ਪੜੂਗਾ? ਦੋ ਮਿੰਟ।
ਤੇ ਪੜ੍ਹਨ ਦਾ ਮੌਕਾ ਤੇ ਦਿੰਦੀ ਨੀ, ਸਾਰਾ ਦਿਨ ਉਹਨੂੰ ਸਰਾਣੇ ਬਿਠਾਈ ਬੈਠੀ ਰਹਿੰਦੀ ਆ। ਪੁੱਤ ਮੇਰੇ ਲੱਤਾਂ ਘੁੱਟ ਦੇ, ਪੁੱਤ ਮੇਰੀਆਂ ਬਾਹਾਂ ਘੁੱਟ ਦੇ, ਪੁੱਤ ਮੇਰੇ ਮੋਢੇ।
ਓਹੋ,
ਮੈਂ ਤੇਰਾ ਬੇਲੀ ਨੂੰ ਹੋਇਆ ਕੀ ਆ? ਡੱਕਾ ਤੂੰ ਤੋੜਦੀ ਨੀ ਗੀ।
ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਂ ਤਾਂ ਊਂ ਹੀ ਬਹਿ ਗਿਆ, ਮੇਰੇ ਕੋਲ ਜਵਾਕ ਗੱਲਾਂ ਬਾਤਾਂ ਕਰਨ ਲੱਗ ਗਏ, ਹੋਰ ਕੀ।
ਹਾਂ ਹਾਂ,
ਤੈਨੂੰ ਪਤਾ ਨਹੀਂ ਕੀ ਤਕਲੀਫ ਹੁੰਦੀ ਹੈਗੀ, ਸਮਝ ਨਹੀਂ ਆਉਂਦੀ।
ਮੈਨੂੰ ਤਕਲੀਫ ਹੁੰਦੀ ਆ ਜਦੋਂ ਇਹ ਫੀਸਾਂ ਭਰਦੇ ਆ, ਫੀਸਾਂ ਭਰਦੇ ਆ ਜਿਹੜੇ ਸਕੂਲਾਂ 'ਚ, ਤੇ ਬਿਠਾਈ ਸਾਰਾ ਦਿਨ ਇਹਨੂੰ ਸਰਾਣੇ ਰਹਿੰਦੀ ਆ। ਚੱਲ ਵੇ ਤੂੰ ਵੀ ਅੰਦਰ ਜਾ ਕੇ ਪੜ੍ਹ।
ਮਾਰਨਾ ਊਂ ਨਹੀਂ ਕਹਿ ਸਕਦੀ, ਜਰਕ ਦੇ ਕੇ ਮਾਰਦੀ ਉਹਦੇ ਦੋ ਵਾਰ ਤੇ ਬੈਠੇ ਇੱਥੇ ਬੈਠੇ ਬੈਠੇ ਤੇ।
ਹਾਂ, ਨਾ ਮਾਰਾ ਨਾ ਉਹਦੇ, ਮੇਰੀ ਤਾਂ ਇਹ ਇੱਕ ਗੱਲ ਨਹੀਂ ਸੁਣਦਾ ਹੈ।
ਹਾਂ,
ਮੈਂ ਪਹਿਲਾਂ ਸਵੇਰੇ ਆਖਿਆ ਮੇਰਾ ਸਿਰ ਇੰਨਾ ਦੁਖੀ ਜਾਂਦਾ ਸੀ, ਮਹੱਲੇ ਮੈਨੂੰ ਗੋਲੀ ਲਿਆ ਦੇ, ਨਾਲੇ ਪਾਣੀ ਲਿਆ ਦੇ, ਜਵਾਬ ਦੇ ਤਾਂ ਨਾ ਹੁਣ ਤੇਰੇ ਸਰਾਣੇ ਬਹਿ ਕੇ ਇਹ ਨ- ਗੋਲੇ ਕਰੀ ਜਾਂਦਾ ਗਾ।
ਫਿਰ ਤੈਨੂੰ ਮਚੇਵਾ ਹੁੰਦਾ ਇਸ ਗੱਲ ਦਾ ਹਨਾ। ਤੇ ਆਪ ਜੇ ਮੈਂ ਕਹਾਂ ਵੀ ਬੈਠੀ ਮੌਜ ਨਾਲ ਅੰਦਰ ਚਲਾਈ ਜਾਂਦੀ ਰਹਿੰਦੀ ਆਂ, ਲੱਪੜ ਜਾ, ਮੈਨੂੰ ਤਾਂ ਨਾਮ ਹੀ ਨੀ ਲੈਣਾ ਆਉਂਦਾ ਇਹਨਾਂ ਦਾ ਅੱਗਰਾਉਣੇ ਦਾ।
ਹਾਂ,
ਤੇ ਬਿੱਲ ਐਡਾ ਵੱਡਾ ਆ ਗਿਆ ਵੀਹ ਹਜ਼ਾਰ ਦਾ, ਪਤਾ ਤੈਨੂੰ? ਏਸੀ ਚਲਾਈ ਰੱਖਦੀ ਆ, ਬੰਦ ਨਹੀਂ ਕਰ ਸਕਦੀ ਇਹਨੂੰ?
ਕਿਉਂ ਬੰਦ ਕਰਨ ਵਾਸਤੇ ਲਿਆਂਦਾ? ਨਾ ਮੇਰੇ ਪੇਕਿਆਂ ਨੇ ਉਹ ਚਲਾਉਣ ਵਾਸਤੇ ਦਿੱਤਾ, ਨਾਲੇ ਬਿੱਲ ਹੁਣ ਚਲਾਵਾਂਗੇ ਤਾਂ ਬਿੱਲ ਤਾਂ ਆਊਗਾ ਹੀ। ਹਾਂ, ਤੇ ਨਾਲੇ ਮੈਂ ਕਿਹੜਾ ਕੱਲੀ ਪੈਣੀ, ਤੇਰਾ ਪੁੱਤ ਵੀ ਨਾਲ ਪੈਂਦਾ।
ਤੇ ਬਿੱਲ ਬਿੱਲ ਵੀ ਤੇਰੇ ਪੇਕੀ ਭਰ ਦੇਣ ਚੰਗਾ, ਉਹਨਾਂ ਨੂੰ ਫੋਨ ਕਰਦੀ।
ਕਿਆ ਨਾ ਠੇਕਾ ਲੈਤਾ ਹੋਇਆ ਉਹਨਾਂ ਨੇ ਵੀ ਤੁਹਾਡੇ ਕ- ਘਰ ਦੇ ਸ- ਸਾਰਾ ਉਹ ਕਰਨ, ਤੁਹਾਨੂੰ ਸਮਾਨ ਦੇਤਾ ਉਹੀ ਬਹੁਤ ਆ, ਤੇ ਹੁਣ ਉਹ ਵੀ ਉਹ ਨਜ਼ਾਰੇ ਤੁਸੀਂ ਲਓ ਤੇ ਬਿੱਲ ਉਹ ਆ ਕੇ ਭਰਨਾ।
ਠੇਕਾ ਲਿਆ ਨੀ ਬਿੱਲ ਆਹ ਸਮਾਨ ਦੇ ਤਾ।
ਹਾਂ,
ਮੈਂ ਤਾਂ ਕਦੇ ਪੱਖਾ ਵੀ ਲਾ ਕੇ ਵੀ ਇੱਥੇ ਬੈਠੀ ਨਹੀਂ, ਪੱਖਾ ਨੀ ਲਾਇਆ ਕਦੇ।
ਨਹੀਂ ਬਸ ਕਰਿਆ ਕਰ। ਉਹਦਾ ਤੂੰ ਗਰ- ਗਰਮੀਆਂ ਦਾ ਤਾਂ ਤੂੰ ਏਸੀ ਦੇ ਅੰਦਰ ਬਹਿ ਜਾਂਦੀ ਆ, ਉਦੋਂ ਉਦੋਂ ਵੀ ਦੇਖਿਆ ਕਰ।
ਨਹੀਂ ਸਾਡੇ ਟਾਈਮ ਤੇ ਜੇ ਜੇ ਅਸੀਂ ਟਾਈਮ ਕੱਢਿਆ ਨਾ, ਤੇਰੇ ਵਰਗੇ ਨਹੀਂ ਕੱਢ ਸਕਦੀਆਂ।
ਹਾਂ,
ਗਿੱਲਾ ਕੱਪੜਾ ਲੈ ਕੇ ਉੱਤੇ ਲਈ ਫਿਰਦੇ ਰਹਿੰਦੇ, ਕੰਮ ਕਰਦੀਆਂ ਅਣ ਇੰਨਾ ਕੰਮ ਹੁੰਦਾ ਮਣਾ ਮੂੰਹੀ, ਕੱਪੜੇ ਧੋਣੇ ਬਾਹਰ ਜਾ ਕੇ ਨਹਿਰਾਂ ਤੇ, ਤੈਨੂੰ ਐ ਪਤਾ?
ਨਾ ਫਿਰ ਹੁਣ ਕਾਹਤੋਂ ਨਹੀਂ ਕਰਦੀ? ਹੁਣ ਕਾਹਤੋਂ ਏਸੀ ਚੋਂ ਨਿਕਲਦੀ ਨੀ ਗੀ?
ਤੇ ਤੇਰਾ ਕੀ ਕਰਨਾ, ਮੈਂ ਤੇਰੀ ਪੂਜਾ ਕਰਨੀ ਐ ਵੀ ਬਹਿ ਜਾ ਮੈਂ ਤੇਰੀ ਆਰਤੀ ਕਰਾਂ?
ਤੁਸੀਂ ਤਾਂ ਬੈਠੇ ਹੋਏ। ਹਾਂ, ਆਹੀ ਗੱਲ ਹੋ ਗਈ ਨਾ ਵੀ ਦੂਜਿਆਂ ਨੂੰ ਲੈਕਚਰ ਦੇਣਾ ਤਾਂ ਤੈਨੂੰ ਬਹੁਤ ਆਉਂਦਾਗਾ।
ਆਹੋ ਆਹੋ,
ਹੁਣ ਸਾਰਾ ਦਿਨ ਮੰਜੇ ਤੇ ਚੜੀ ਰੱਖਦੀ ਆ, ਹੁਣ ਵੀ ਧੋ ਲਿਆ ਕਰ ਕੱਪੜੇ, ਨਾਲੇ ਢੇਰ ਲੱਗਿਆ ਪਿਆ, ਲਾਈਟ ਹੈ ਨੀ ਗੀ, ਮਸ਼ੀਨ ਹਜੇ ਵੀ ਨਹੀਂ ਲਾਈ, ਜਾ ਧੋ ਲੈ ਕੱਪੜੇ, ਲੈ ਜਾ ਕੱਸੀ ਤੇ।
ਕੋਈ ਤੋਂ ਨਹੀਂ। ਤੇਰੇ ਹੱਥ ਆ ਜਿਹੜੇ ਹੱਥ ਆਏ ਆਏ ਮਾਰਦੀ ਟੁੱਟਿਆ ਏ, ਤੂੰ ਧੋ ਲਗਾ?
ਹਾਂ, ਕਿ ਮੇਰੇ ਕੋ ਟੁੱਟਣ ਤੇਰੇ ਟੁੱਟਣ?
ਹਾਂ, ਬੱਠਲ ਚ ਧੋ ਲਾ ਪਾ ਕੇ ਸਰਫ, ਜੇ ਤਾਂ ਕੁਛ ਹੈ ਨਹੀਂ ਤਾਂ ਕਹਿ।
ਹਾਂ ਹਾਂ, ਤਾਂ ਮੈਂ ਕੋ ਧੋਵਾਂ?
ਹੈ ਮਸ਼ੀਨ ਕਾਹਦੇ?
ਹੋਰ ਮੈਂ ਧੋਵਾਂ ਉਦੋਂ
ਫਿਰ ਉਹੀ ਗੱਲ ਹੈ, ਮੇਰੇ ਮਾਂ ਬਾਪਿਆਂ ਨੇ ਦੇਣਾ ਕਾਹਤੋਂ ਸੀ ਸਮਾਨ ਜੇ ਮੈਂ ਬਰਤਨ ਹੀ ਨਹੀਂ ਸੀ?
ਜਦੋਂ ਲਾਈਟ ਹੀ ਨਹੀਂ?
ਹਾਂ
ਉਹ ਤਾਂ ਨਹੀਂ ਮੈਂ ਬੰਦ ਕਰਿਆ ਹੀ, ਲਾਈਟ ਹੈ ਨਹੀਂ।
ਹਾਂ, ਤੇ ਫਿਰ ਨਾ ਹੋਵੇ, ਜਦੋਂ ਲਾਈਟ ਆਈ ਉਦੋਂ ਧੋ ਦੂੰਗੀ, ਪਰ ਮੈਥੋਂ ਨੀ ਹੱਥਾਂ ਨਾਲ ਧੋਈਦਾ। ਨਾਲੇ ਮੈਨੂੰ ਨਾ ਕਿਹਾ ਕਰ ਵੀ ਸਾਡੇ ਟਾਈਮ 'ਚ ਤਾਂ ਐ ਹੁੰਦਾ ਸੀ।
ਜਿੰਨਾ ਜਿੰਨਾ ਸਰੀਰ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਵੀ ਸੁਣ ਲਾ, ਆਪ ਹੀ ਬੋਲੀ ਜਾਨੀ ਹੈ।
ਫਿਰ ਤੇਰਾ ਟਾਈਮ ਤੇਰੇ ਨਾਲ, ਮੇਰਾ ਟਾਈਮ ਮੇਰੇ ਨਾਲ। ਹਾਂ, ਸੁਣ ਇਹਦੀ ਗੱਲ। ਹਾਂ,
ਜਿੰਨਾ ਸਰੀਰ ਸਾਂਭ ਕੇ ਰੱਖੇਂਗੀ ਨਾ, ਇਹ ਰੋਗ ਹੀ ਲੱਗਣਗੇ। ਕੰਮ ਕਰਿਆ ਕਰ, ਵਧੀਆ ਫੁੱਲ ਵਰਗੀ ਰਹੇਂਗੀ।
ਅੱਛਾ, ਇੰਨੀ ਮੱਤ ਮੈਨੂੰ ਦੇਈ ਇੰਨੀ ਹੈ, ਜੇ ਇੰਨੀ ਕੁ ਮੱਤ ਆਪਦੇ ਤੇ ਉਹ ਕਰ ਲੈ, ਅਜਮਾ ਲੈ ਨਾ।
ਹਾਂ ਹਾਂ,
ਇੱਥੇ ਬੈਠੀ ਆ ਐ ਪੱਥੀ ਮਾਰ ਕੇ ਤੈਨੂੰ ਮਾੜਾ ਜਿਹਾ ਗੋਟੇ ਗੋਡੇ ਗਿੱਟਿਆਂ ਨੂੰ ਹਿਲਾ ਲਾ, ਜੁੜ ਜਾਣਗੇ। ਮਾੜਾ ਮੋਟਾ ਕੰਮ ਕਰਾ ਦਿਆ ਕਰ। ਹੈਂ?
ਮੇਰੇ ਤਾਂ ਜੁੜ ਜਾਣਗੇ, ਕੋਈ ਗੱਲ ਨਹੀਂ। ਅੱਜ ਮਰੀ ਭਲਕੇ ਦੂਆ ਦਿਨ, ਤੂੰ ਆਪਦੇ ਗੋਡੇ ਬਚਾ ਕੇ ਰੱਖ, ਕੰਮ ਕਰਿਆ ਕਰ ਐ ਦੇਹ ਤੋੜ ਕੇ।
ਹਾਂ ਹਾਂ, ਦੂਜਿਆਂ ਨੂੰ ਕਹੀ ਜਾਇਆ ਕਰੋ, ਆਪ ਨਾ ਅਸਰ ਕਰੋ।
ਆਹੋ, ਮੈਂ ਤਾਂ ਬਥੇਰਾ ਕੰਮ ਕਰਿਆ, ਪੈਂਹਠ ਸਾਲ ਹੋ ਗਏ ਕਰਦੀ ਨੂੰ, ਹਲੇ ਸਿਆਪਾ ਹੀ ਨਾ ਉਹ ਕਰਾਂ।
ਹਾਂ, ਨਾ ਹੁਣ ਕੀ ਹੋ ਗਿਆ? ਨਹੀਂ, ਹੁਣ ਵੀ ਤਾਂ ਚੰਗੀ ਭਲੀ ਆ। ਹੁਣ ਜਾਣ ਕੇ ਆ ਮੇਰਾ ਲਹੂ ਪੀਨੀ ਆ, ਜਾਣ ਕੇ ਜਾਣ ਕੇ ਲਹੂ ਪੀਨੀ ਆ ਤੂੰ।
ਚੰਗੀ ਭਲੀ ਆ, ਕਿਉਂ ਕਰ ਲੈ ਤੂੰ, ਤੇ ਤੇਰੇ ਕੀ ਹੱਥ ਨਹੀਂ, ਇਹ ਹੱਥ ਪੈਰ ਚੰਗੇ ਚੱਲਦੇ ਆ, ਪ੍ਰਮਾਤਮਾ ਚੱਲਦੇ ਰੱਖੇ। ਕਰਿਆ ਕਰ ਕੰਮ ਦੱਬ ਕੇ।
ਹਾਂ, ਕਰਿਆ ਕਰ। ਹਾਂ, ਮੈਂ ਥੋੜੀ ਗੋਲੀ ਰੱਖੀ ਹੋਈ ਆ ਨਾ।
ਆਹੋ,
ਨਹੀਂ ਇਹ ਬੁ- ਤੈਨੂੰ ਇੱਕ ਮਿੰਟ ਸ਼ਾਂਤੀ ਨਹੀਂ ਆਉਂਦੀ ਆ। ਜਿਹੜੇ ਜਵਾਨ ਨਾਲ ਮੇਰੇ ਨਾਲ ਬਹਿਸ ਕਰਦੇ, ਉਸੇ ਜਵਾਨ ਨਾਲ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰ।
ਮੈਂ ਤਾਂ ਕਰਦੀ ਆ, ਟਾਈਮ ਨਾਲ ਹੀ ਹੋਊ ਕਿ ਦੁਪਹਿਰੀ ਕਰਨ ਬਹਿ ਜਾ।
ਹਾਂ, ਕਰਦੀ ਆ। ਹਾਂ, ਕਰਦੀ ਆ, ਪਤੀ ਆ ਮੈਨੂੰ।
ਤੜਕੇ ਗੁਰਦੁਆਰੇ,
ਤੇਰੇ ਵਰਗੀ ਦਾ ਤੇ ਨਾ ਵਾਹਿਗੁਰੂ ਵੀ ਨਹੀਂ ਨੇੜੇ ਆਉਂਦਾ ਹੋਣਾ।
ਤੜਕੇ ਜਾਂਦੀ ਆ ਗੁਰਦੁਆਰੇ, ਪੈਣ ਵੇਲੇ ਕਰਦੀ ਆ ਮੰਜੇ ਤੇ। ਹੁਣ ਤੈਨੂੰ ਚੱਕਰ ਆਉਣ ਲੱਗ ਗਿਆ ਨਾ।
ਹੇ ਵਾਹਿਗੁਰੂ, ਤੇਰੇ ਨਾਲ ਭੈਣੇ ਬੰਨੇ ਦੋ ਹੱਥ, ਮੈਥੋਂ ਨੀ ਤੇਰੇ ਨਾਲ ਭਕਾਈ ਮਾਰੀ ਜਾਂਦੀ।
ਹਾਂ,
ਮੈਂ ਤਾਂ ਜਾਨੀ ਆ, ਪੈਨੀ ਆ ਜਾ ਕੇ।
ਘੱਟ ਬੋਲਿਆ ਕਰ, ਜ਼ੁਬਾਨ ਤਾਂ ਤੇਰੀ ਕੈਂਚੀ ਵਾਂਗੂ ਚੱਲਦੀ ਆ। ਕਿ ਮੈਂ ਹਲੇ ਮੈਨੂੰ ਕਹਿੰਦੀ ਆ, ਅਜੇ ਹੱਥ ਮੇਰੇ ਮੂਹਰੇ ਬੰਨ੍ਹਦੀ ਆ। ਵੀ ਮੈਂ ਤੈਨੂੰ ਸੌਰੀ ਕੀ ਕਹਿਤਾ? ਤੇਥੋਂ ਆਪਦਾ ਘਰ ਆਪਦੇ ਆਪ ਸਾਂਭੀਦਾ ਨੀ। ਬਥੇਰਾ ਕਰਤਾ ਮੈਂ ਜਿੰਨਾ ਚਿਰ ਹੋਇਆ, ਹੁਣ ਮੈਂ ਕਰੀ ਜਾਵਾਂ? ਮੈਂ ਕੀ ਕਰਨਾ ਫਿਰ ਤੇਰੇ ਤੇਰਾ ਮੂੰਹ ਦੇਖਣਾ ਫਿਰ? ਕਰ ਆਪੇ ਆਪਦਾ ਕੰਮ ਆਪੇ ਕਰੋ। ਵੇ ਵੀਰੇ, ਕਿੰਨਾ ਕੁ ਨੁਕਸਾਨ ਹੋ ਗਿਆ ਹੈ ਜੀ ਗਰੂਪ ਬੇ? ਕਿਵੇਂ ਜਾਨ ਜਾਨਾਂ ਤਾਂ ਬਚੀਆਂ? ਅੱਛਾ, ਤੇ ਮੱਝਾਂ ਸਾਰੀਆਂ ਗਈਆਂ? ਉਹ ਮੈਂ ਮਰ ਜਾ। ਤੇ ਉਹ ਜਿਹੜਾ ਕਮਰਾ ਕਮਰੇ ਜਿਹੜੇ ਹੈਗੇ ਆਪਣੇ ਪਿਛਲੇ ਕਮਰੇ ਪਹਿਲਾਂ ਵਾਲੇ, ਉਹ ਓਹੋ, ਉਹ ਵੀ ਡਿੱਗ ਪਏ। ਨੀ ਮੈਂ ਮਰ ਜਾ, ਇੰਨੀ ਕਰੋਪੀ ਹੈ ਰੱਬ ਨੇ, ਇੰਨੀ ਕਰੋਪੀ ਪਾ ਛੱਡੀ ਦੁਨੀਆ ਤੇ। ਵੇ ਭਾਈ ਪੁੱਛਣਾ, ਸਭ ਦਾ ਇਹੀ ਹਾਲ ਹੋਇਆ ਪਿਆ, ਇੱਥੇ ਤਾਂ ਆਪ ਬੁਰਾ ਹਾਲ ਹੈਗਾ। ਤੇ ਛੋਟੇ ਬੰਨੀ ਕਿਵੇਂ ਆ? ਓਹੋ, ਉਹਦਾ ਵੀ ਕੁਛ ਬਚਿਆ ਹੀ ਨਹੀਂ ਕੋਈ ਪਸ਼ੂ ਡੰਗਰ। ਨੀ ਮੈਂ ਮਰ ਜਾ, ਬਾਹਲੀ ਜਾਨ ਔਖੀ ਹੈ। ਕਿੱਥੇ ਮੈਥੋਂ ਕਿੱਥੇ ਆਇਆ ਜਾਂਦਾ, ਇਹੋ ਜਿਹੇ ਹਾਲਾਤ ਹੋਏ ਪਏ ਨੇਗੇ। ਬੱਸਾਂ ਗੱਡੀਆਂ ਦਾ ਬੁਰਾ ਹਾਲ ਹੈ, ਕਿੱਧਰ ਦੂਰ ਦੂਰ ਦੀ ਜਾਂਦੀਆਂ ਨੇ, ਥਾਂ ਥਾਂ ਪਾਣੀ ਖੜੇ ਹੈਗੇ।
ਬਹੁਤ ਮਾੜਾ ਹੋਇਆ ਬਾਈ, ਬਹੁਤ ਹੀ ਜ਼ਿਆਦੇ। ਤੇ ਲਾਲ ਊਂ ਠੀਕ ਆ ਆਪ? ਚੱਲ ਭਾਈ, ਜਾਨਾਂ ਤਾਂ ਬਖਸ਼ੀਆਂ ਰੱਬ ਨੇ, ਪਸ਼ੂ ਤਾਂ ਜੇ ਤੁਸੀਂ ਜਿਉਂਦੇ ਰਹੋਗੇ ਪਸ਼ੂ ਤਾਂ ਫੇਰ ਬਣਾ ਲਓਗੇ, ਪੈਸੇ ਕਮਾ ਲਓਗੇ, ਪੈਸੇ ਤਾਂ ਹੱਥਾਂ ਦੀ ਮੈਲ ਹੁੰਦੀ ਹੈ। ਤੁਹਾਨੂੰ ਹੀ ਤੰਦਰੁਸਤੀਆਂ ਦੇਵੇ ਪ੍ਰਮਾਤਮਾ। ਐਤਕੀ ਤਾਂ ਕਸਰ ਹੀ ਨਹੀਂ ਛੱਡੀ ਰੱਬ ਨੇ। ਦੋ ਮਹੀਨੇ ਹੋ ਗਏ ਮੀਂਹ ਪੈਂਦੇ ਨੂੰ, ਹਟਣ ਚ ਨਹੀਂ ਆਉਂਦਾ ਹੈਗਾ। ਬਾਹਲਾ ਜ਼ਿਆਦੇ ਕਰੋਪ ਹੈ ਦੁਨੀਆ ਤੇ, ਬਾਹਲਾ ਕਰੋਪ ਹੋਇਆ ਪਿਆ। ਚੱਲ ਭਰਾਵਾ, ਰੱਬ ਦਾ ਨਾਂ ਲੈ ਲਿਆ ਕਰੋ, ਹੋਰ ਕੀ ਹੈ, ਉਹਦੇ ਮੂਹਰੇ ਫਰਿਆਦਾਂ ਕਰਿਆ ਕਰੋ। ਉਹੀ ਹੈ ਹੁਣ ਤਾਂ ਬਾਬਾ ਦੀਪ ਸਿੰਘ ਹੈਂ, ਗੁਰਦੁਆਰੇ ਜਾਇਆ ਕਰੋ, ਫਰਿਆਦ ਕਰਿਆ ਕਰੋ ਉਹਦੇ ਮੂਹਰੇ। ਕੁਛ ਨਹੀਂ ਬਣਦਾ ਹੈਗਾ ਰੋ ਕੇ ਤਾਂ, ਦੁੱਖ ਤਾਂ ਬਥੇਰਾ ਆਉਂਦਾ ਭਰਾਵਾ। ਕੋਈ ਨਹੀਂ, ਜਦੋਂ ਮੀਂਹ ਮੂੰਹ ਹਟੇ ਨਾ ਤਾਂ ਮੈਂ ਗੇੜਾ ਮਾਰੂੰਗੀ ਜ਼ਰੂਰ। ਚੰਗਾ ਠੀਕ ਹੈ, ਆਪਦਾ ਖਿਆਲ ਰੱਖਿਓ।
ਨਾ ਇਹਨੂੰ ਕੀ ਹੋ ਗਿਆ? ਕਿਵੇਂ ਕਿੰਨੇ ਪਈ ਜਾਂਦੀ ਕਰਦੀ ਹੋਣੀ ਆ ਕਿਸੇ ਨਾਲ ਗੱਲ, ਐਂ ਕਹਿੰਦੀ ਹੋਣੀ ਆ ਮੇਰੀ ਰੋਣੇ ਰੋਂਦੀ ਹੋਣੀ ਆ ਵੀ ਮੇਰੀ ਨੂੰ ਐਂ ਕਰਦੀ ਆ, ਮੇਰੀ ਨੂੰ ਐਂ ਕਰਦੀ ਆ, ਰੋਂਦੀ ਹੋਣੀ ਆ, ਡਰਾਮੇ ਕਰਦੀ ਹੋਣੀ ਆ। ਜਾ ਕੇ ਪੁੱਛਾਂ ਨਾ ਨਾ ਮੈਂ ਪੁੱਛਦੀ ਆ ਨਾ ਗੱਲ ਆ ਤਾਂ ਮੈਂ ਕੱਪੜੇ ਕੁਪੜੇ ਤਾਂ ਬਾਅਦ ਚ ਹੀ ਦੇਖੂੰਗੀ। ਹਾਂ ਬੀਬੀ, ਨਾ ਕਿਹਨੂੰ ਫੋਨ ਲਾਈ ਬੈਠੀ ਸੀ? ਕਿਹਨੂੰ ਦੁੱਖ ਸੁਣਾਈ ਜਾਂਦੀ ਸੀ? ਹੁਣ ਕਿਹਨੂੰ ਲਾ ਕੇ ਗੱਲਾਂ ਕਰਦੀ ਸੀ?
ਕਿਹਨੂੰ ਸੁਣਾਉਣੇ ਸੀਗੇ, ਸੁਣਾਉਣ ਵਾਲੇ ਤਾਂ ਆਪ ਦੁਖੀ ਹੋ ਗਏ, ਸਭ ਕੁਝ ਰੁੜ ਗਿਆ ਪਾਣੀ 'ਚ।
ਰੁੜ ਗਿਆ ਪਾਣੀ ਚ? ਨਾ ਕੀ ਹੋ ਗਿਆ?
ਉਹਨਾਂ ਦੀ ਗੱਲ ਕਰਦੀ ਆਂ ਤੇਰੇ ਮਾਮੇ ਹੋਰਾਂ ਦੀ, ਉਹਦਾ ਫੋਨ ਆਇਆ ਸੀਗਾ ਵੱਡੇ ਦਾ। ਨਾ ਤਾਂ ਕੋਈ ਡੰਗਰ ਪਸ਼ੂ ਰਿਹਾ, ਛੱਤਾਂ ਸੀਗੀਆਂ ਪਹਿਲਾਂ ਦਾ ਘਰ ਪਾਇਆ ਹੋਇਆ ਪੁਰਾਣਾ, ਉਹ ਡਿੱਗ ਪਿਆ, ਜਮਾਂ ਰੜਾ ਮੈਦਾਨ ਹੋ ਗਿਆ, ਬਸ ਇੱਕ ਜਾਨਾਂ ਬਚੀਆਂ ਨੇ ਕਹਿੰਦਾ। ਮੈਂ ਕਿਹਾ ਚੱਲ ਭਾਈ ਜਾਨਾਂ ਤਾਂ ਬਚੀਆਂ ਨੇ, ਪੈਸੇ ਦਾ ਕੀ ਹੱਥਾਂ ਦੀ ਮੈਲ ਹੈ, ਕਮਾ ਲਓਗੇ ਫੇਰ ਬਣ ਜੂ ਘਰ ਤਾਂ, ਕੋਈ ਨਹੀਂ ਹਲੇ ਉਹ ਪਾ ਲਓ ਭਾਈ ਛੱਪਰ ਵਗੈਰਾ, ਹੋਰ ਤਾਂ ਕੋਈ ਬਾਹ ਨਹੀਂ। ਮੈਥੋਂ ਤਾਂ ਸੁਣੀਆਂ ਨਹੀਂ ਗਈਆਂ ਗੱਲਾਂ ਉਹਦੀਆਂ, ਇੰਨਾ ਦੁਖੀ ਹੋਇਆ ਪਿਆ, ਬਾਹਲਾ ਹੀ ਰੋਈ ਜਾਂਦਾ ਸੀ।
ਚੱਲ ਕੋਈ ਨਾ, ਰੋ ਨਾ, ਕੋਈ ਨਾ। ਹੁਣ ਕੀ ਹੈ, ਰੱਬ ਮੂਹਰੇ ਕਿਹਦੀ ਚੱਲਦੀ ਆ? ਸਹੀ ਗੱਲ ਆ, ਬਾਹਲਾ ਹੀ ਬੁਰਾ ਹਾਲ ਹੋਇਆ ਪਿਆ।
ਆਈ ਉਹਨੂੰ ਦਿਲਾਸੇ ਦਿੰਦੀ ਸੀਗੀ, ਮੈਂ ਕਿਹਾ ਦੁਨੀਆ ਨਹੀਂ ਵੇਖ, ਕੁਛ ਵੀ ਨਹੀਂ ਰਿਹਾ, ਬੱਚੇ ਵੀ ਗਏ ਰੁੜ ਗਏ, ਉਹਨਾਂ ਦਾ ਕੀ ਹਾਲ।
ਤੂੰ ਮਾਮੇ ਵਰਗੇ ਨੂੰ ਇੱਥੇ ਬੁਲਾ ਲੈਣਾ, ਇੱਥੇ ਰਹਿ ਪੈਣਗੇ, ਜਦੋਂ ਮਾੜਾ ਮੋਟਾ ਠੀਕ ਹੋ ਗਿਆ ਫਿਰ ਕੋਈ ਨਾ ਕੋਈ ਕ- ਕਰ ਲਾਂਗੇ ਹੱਲ। ਹੁਣ ਮੂਹਰੇ ਮੇਰੀ ਗੱਲ ਸੁਣ, ਆਪਣੀ ਤਾਂ ਹਜੇ ਆਪਣੇ ਕਨੀ ਤਾਂ ਹੈ ਨਹੀਂ, ਪਰ ਐ ਨਹੀਂ ਪਤਾ, ਕੋਈ ਪਤਾ ਵੀ ਨਹੀਂ ਕਦੋਂ ਕੀ ਹੋ ਜੇ। ਤੂੰ ਕੋਈ ਨਾ ਮਾਮੇ ਵਰਗਿਆਂ ਨੂੰ ਕਿਹੜਾ ਇੱਥੇ ਸੱਦ ਲਾ, ਹੁਣ ਉੱਥੇ ਵਿਚਾਰੇ ਕਿਵੇਂ ਰਹਿੰਦੇ ਹੋਣਗੇ? ਹੁਣ ਮੋਬਾਈਲਾਂ ਤੇ ਦੇਖਦੇ ਹੀ ਆ, ਵਿਚਾਰੇ ਕੋਠਿਆਂ ਤੇ ਚੜੇ ਪਏ ਆ, ਸੌਦਾ ਪੱਤਾ ਲੋਕ ਦੇਈ ਜਾਂਦੇ ਨੇਗੇ।
ਬੁਰਾ ਹਾਲ ਆ, ਵੇਖਿਆ ਨੀ ਜਾਂਦਾ।
ਬੁਰਾ ਹਾਲ ਆ। ਹਾਏ ਪਤਾ ਨਹੀਂ ਆ ਭੁੱਖਣ ਭਾਣੇ। ਮੇਰੀ ਗੱਲ ਸੁਣ, ਮੈਂ ਇਹਨੂੰ ਫੋਨ ਲਾਉਣੀ ਆ ਮੋਲੀ ਦੇ ਡੈਡੀ ਨੂੰ, ਤੇ ਉਹਨੂੰ ਆਪਾਂ ਕਹਿੰਦੇ ਆ ਆਪਾਂ ਜਾ ਕੇ ਆਉਣੇ ਆ ਪਿੰਡ।
ਹੂੰ ਜਾਣ ਨੂੰ ਉਹ ਕਹਿੰਦਾ ਪਿੰਡ ਤਾਂ ਡੁੱਬਣ ਵਾਲਾ ਵਾ, ਰਾਹ ਹੀ ਨਹੀਂ ਕਿਤੋਂ ਦੀ ਜਾਣ ਨੂੰ, ਬੱਸਾਂ ਨਹੀਂ ਆਉਂਦੀਆਂ ਹੈਗੀਆਂ, ਕਹਿੰਦਾ ਕਿਸੇ ਪਾਸੇ ਦੀ ਨੀ ਤਾਂ ਰਿਹਾ, ਪਾਣੀ ਪਾਣੀ ਹੋਇਆ ਪਿਆ ਕਹਿੰਦਾ, ਤਾਂ ਹੀ ਘਰ ਢਹੇ ਨੇ, ਪਾਣੀ ਵਾਲਾ ਸੀ। ਕੀ ਕਰਾਂ, ਮੈਂ ਤਾਂ ਸੁਣੀਆਂ ਨਹੀਂ ਗਈਆਂ, ਕਾਲਜ ਦੇ ਮੱਚ ਗਏ ਜੰਮਾ। ਐ ਸੀਗਾ ਵੀ ਚਲੋ ਉਹ ਤਾਂ ਸੌਖੇ ਨੇ ਆਪਦੇ ਘਰੇ।
ਚੱਲ ਕੋਈ ਨਾ, ਤੂੰ ਤਾਂ ਐਵੇਂ ਟੈਨਸ਼ਨ ਲਈ ਜਾਂਦੀ ਆ। ਕੋਈ ਨਾ, ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ। ਨਾਲੇ ਮੈਂ ਤਾਂ ਆਖਿਆ ਕਿ ਤੇ ਤੂੰ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ, ਮੈਂ ਤਾਂ ਤੇਰੇ ਨਾਲ ਲੜਨ ਆਈ ਸੀ। ਤੈਨੂੰ ਪਤਾ ਹੁਣ ਮੇਰਾ, ਹੁਣ ਤੂੰ ਤਾਂ ਹੈ ਮੂੰਹ ਜਿਹਾ ਲਟਕਾਈ ਬੈਠੀ ਆ, ਹੁਣ ਮੈਂ ਢਿੱਡ ਦੇਖ ਕਿੱਡਾ ਹੋ ਗਿਆ, ਹੁਣ ਮੈਂ ਕਿਹਦੇ ਨਾਲ ਲੜੂੰਗੀ?
ਹਮ।
ਕੋਈ ਨਾ।
ਹਮ, ਤੇਰੇ ਤਾਂ ਗੋਲਾ ਬਣਿਆ ਪਿਆ ਹੋਊਗਾ।
ਹੋਰ ਤੈਨੂੰ ਪਤਾ ਤਾਂ ਹੈਗਾ ਐਡਾ ਗੋਲਾ ਬਣ ਗਿਆ, ਹੁਣ ਉਹ ਵੀ ਤਾਂ ਫੋੜਨਾਗਾ।
ਹਾਂ ਆਹੋ,
ਹੁਣ ਤੂੰ ਰੋਈ ਜਾਏਂਗੀ ਫਿਰ ਮੈਂ ਕਿਹਦੇ ਨਾਲ ਫੋੜੂੰਗੀ ਦੱਸ ਮੈਨੂੰ।
ਚੱਲ ਧੀਏ, ਜੇ ਆਪਾਂ ਲੜ ਵੀ ਪਵਾਂਗੇ, ਸਿਆਣੇ ਕਹਿੰਦੇ ਹੁੰਦੇ ਨੇ ਨੂੰਹਾਂ ਸੱਸ ਨੂੰਹਾਂ ਲੜੀਆਂ ਤੇ ਉਹੀ ਚੁੱਲ੍ਹੇ ਚੜੀਆਂ, ਆਪਣੀ ਕਾਹਦੀ ਲੜਾਈ ਹੈ, ਟਾਈਮ ਕੱਢਣਾ ਤੋ ਟਾਈਮ ਤਾਂ ਦੇਖ ਕੇ ਜਿਹਾ ਚੱਲ ਰਿਹਾ ਹੈ,
ਹਾਂ ਇਹ ਤਾਂ ਹੈਗਾ ਗਾ, ਟਾਈਮ ਹੈ ਹੀ ਮਾੜਾ ਗਾ।
ਬਹੁਤ ਮਾੜਾ ਟਾਈਮ ਚੱਲੀ ਜਾਂਦਾ ਪੁੱਤ।
ਚੱਲ ਤੂੰ ਕੋਈ ਨਾ ਐਵੇਂ ਨਾ ਟੈਨਸ਼ਨ ਲੈ, ਸਾਰਾ ਕੁਝ ਠੀਕ ਹੋ ਜਾਊਗਾ। ਕੋਈ ਨਾ, ਜਿੰਨੇ ਜੋਗੇ ਆਪਾਂ ਹੋਏ ਆਪਾਂ ਕੋਈ ਨਾ ਮਦਦ ਕਰਾਂਗੇ ਮਾਮੇ ਵਰਗਿਆਂ ਦੀ। ਕੋਈ ਨਾ ਐਵੇਂ ਨਾ ਫਿਕਰ ਕਰਿਆ ਕਰ।
ਚੰਗਾ ਧੀਏ, ਸ਼ਾਬਾਸ਼ ਏ ਤੇਰੇ, ਇੰਨਾ ਕਹੇ ਤਾਂ ਮੈਨੂੰ ਇਹਦੇ ਨਾਲ ਹੀ ਐ ਸਕੂਨ ਮਿਲ ਗਿਆ।
ਕੋਈ ਨਾ। ਲਓ ਦੱਸ, ਨਾ, ਇਹਦੇ ਮਾ- ਮਾਮੇ ਹੋਏ ਕਿ ਮੇਰੇ ਮਾਮੇ ਹੋਏ, ਹੈ ਤੇ ਇੱਕੋ ਹੀ ਅ, ਟੱਬਰ ਆ ਨਾ ਆਪਾਂ।
ਹਾਂ।
ਕੋਈ ਗੱਲ ਨਹੀਂ, ਚੱਲ ਕੋਈ ਨਾ। ਕਹਿੰਦੇ ਨੇ ਉਹ ਵਕਤ ਹੁਣ ਮੋੜ ਕੇ ਤਾਂ ਲਿਆ ਨਹੀਂ ਸਕਦੇ, ਪਰ ਸਾਥ ਤਾਂ ਦੇ ਸਕਦੇ ਨਾ ਆਪਾਂ ਜਿੰਨੇ ਜੋਗੇ ਹੈਗੇ ਆ।
ਹਾਂ ਪੁੱਤ, ਹੱਕ ਤਾਂ ਬਣਦਾ,
ਜੇ ਹੁਣ ਆਪਾਂ ਨੇ ਆਪਾਂ ਨਹੀਂ ਸਾਥ ਦੇਵਾਂਗੇ ਤਾਂ ਹੋਰ ਕੌਣ ਦਊਗਾ?
ਸਹੀ ਗੱਲ ਹੈ ਧੀਏ, ਹੱਕ ਤਾਂ ਬਣਦਾ ਹੀ ਹੈ। ਚੱਲ ਸ਼ਾਬਾਸ਼ ਏ ਧੀਏ, ਤੂੰ ਇੰਨਾ ਤਾਂ ਸੋਚਿਆ, ਚਾਹੇ ਆਪਾਂ ਕੁਛ ਨਾ ਕਰੀਏ, ਵਿਆਹ ਤਾਂ ਆਈ ਨਾ ਮਨ ਚ ਤੇਰੇ, ਇੰਨਾ ਹੀ ਬਹੁਤ ਹੈ।
ਫਿਰ ਦਿਆ ਤਾਂ ਆਉਣੀ ਆ। ਹੁਣ ਮੇਰੀ ਗੱਲ ਸੁਣ, ਜੇ ਹੁਣ ਉਹਨਾਂ ਦੇ ਆਪਾਂ ਉਹਨਾਂ ਦਾ ਸਾਥ ਨਹੀਂ ਦੇਣਾ, ਤੂੰ ਮੂੰਹ ਲਟਕਾਈ ਰੱਖਣਾ। ਜੇ ਤੂੰ ਮੂੰਹ ਲਟਕਾਈ ਰੱਖੇਂਗੀ ਫਿਰ ਮੈਂ ਲੜੂੰ ਕਿਹਦੇ ਨਾਲ? ਤੂੰ ਲੜਨਾ ਨਹੀਂ ਫਿਰ, ਪਰ ਉਹ ਵੀ ਤਾਂ ਦੇਖਣਾ, ਗਾਹਾਂ ਦਾ ਵੀ ਤਾਂ ਸੋਚਣਾ। ਪਰ ਐਂ ਤਾਂ ਰੋਟੀ ਵੀ ਨਹੀਂ ਹਜ਼ਮ ਹੋਣੀ, ਤੈਨੂੰ ਇਹ ਵੀ ਪਤਾ।
ਚੱਲ ਠੀਕ ਹੈ,
ਹੁਣ ਆ ਹਾਂ ਹਾਂ ਹੁਣ ਆ ਚੁੱਪ ਜੀ ਤਾਂ ਤੂੰ ਮੈਨੂੰ ਚੰਗੀ ਜੀ ਵੀ ਨਹੀਂ ਲੱਗਦੀ ਹਨਾ।
ਇਹ ਵੀ ਫਿਕਰ ਹੈ ਨਾ, ਇਹ ਵੀ ਫਿਕਰ ਰੱਖਣਾ ਹੈ ਨਾ, ਲੜਦੀ ਵਧੀਆ ਲੱਗਦੀ ਤਾਂ ਦੇਖ ਪੁੱਤ, ਪਰਮਾਤਮਾ ਸਾਰੇ ਪਾਸੇ ਨਾ ਤੰਦਰੁਸਤੀਆਂ ਦੇ ਦੇ।
ਹਾਂ ਫਿਰ ਆ ਤੈਨੂੰ ਵੀ ਪਤਾ ਫਿਰ
ਇਹ ਤਾਂ ਹੱਸਣ ਦੀਆਂ ਗੱਲਾਂ ਨੇ ਤੇ ਲੜਾਈ ਤਾਂ ਮਾੜੀ ਹੁੰਦੀ ਹੈ ਨਾ, ਤੇ ਐਂ ਕਹਿੰਦੇ ਹੁੰਦੇ ਦੋ ਭਾਂਡੇ ਹੁੰਦੇ ਤਾਂ ਖੜਕਦੀ ਹੈ।
ਆਪਾਂ ਕਿੱਥੇ ਲੜਦੀਆਂ ਹੈਗੀਆਂ, ਲੈ ਦੱਸ, ਆਪਾਂ ਕਦੇ ਲੜੀਆਂ ਹੈਗੀਆਂ?
ਹਾਂ, ਕਿਉਂ ਲੜੀਏ, ਕਾਹਦੇ ਵਾਸਤੇ ਲੜੀਏ, ਕਿੰਨਾ ਕੁ ਪਰਿਵਾਰ ਹੈ ਆਪਣਾ।
ਉਹੀ ਬਸ ਕੰਮ ਦਾ। ਚੱਲ ਤੂੰ ਮੈਨੂੰ ਐਂ ਦੱਸ, ਮੈਂ ਚਾਹ ਬਣਾ ਕੇ ਲਿਆਵਾਂ
ਗਰਮੀ ਵਾਲੀ ਹੋਈ ਜਾਂਦੀ ਹੈ।
ਤੇ ਨਿੰਬੂ ਪਾਣੀ ਬਣਾ ਕੇ ਲਿਆ ਦਿੰਨੀ ਆ?
ਹਾਂ, ਉਹ ਬਣਾ ਲਾਂਗੇ ਆਪਾਂ, ਠਹਿਰ ਕੇ ਬਣਾ ਲਾਂਗੇ ਹੈਂ।
ਤੇ ਮੈਂ ਬਣਾ ਲਿਆਉਣੀ ਆ ਨਾ, ਮੈਂ ਕੋਈ ਨਾ ਕੱਪੜੇ ਫੇਰ ਧੋ ਲੂੰਗੀ।
ਚੱਲ ਚੰਗਾ।